ਜਗਸੀਰ, ਕੀ ਕਰੀ ਜਾਂਦਾ ਸੀਗਾ?
ਹਾਂ ਬਾਈ। ਹੈ?
ਕੀ ਕਰੀ ਜਾਂਦਾ ਸੀ?
ਕੁਛ ਨਹੀਂ, ਬਸ ਮੈਂ ਤਾਂ ਪਰਨੇ ਦੀ ਤੈਅ ਜੀ ਕਰੀ ਜਾਂਦਾ ਸੀ।
ਅੱਛਾ, ਮੈਂ ਕਹਿੰਦੀ ਸੀ ਵੀ ਉਹ ਮੰਮੀ ਉਹ ਨਾਨਕੇ ਜਾਂਦੀ ਹੋਈ ਕਹਿ ਗਈ ਸੀ ਭੂਆ ਨੇ ਆਣਾ ਤੀਗਾ। ਮੈਂ ਕਹਿੰਦੀ ਸੀ ਮਾਂ ਤੂੰ ਉੱਥੇ ਬੱਸ ਸਟੈਂਡ ਤੇ ਆਪਣੇ ਗੇੜਾ ਮਾਰ ਆਂਦਾ, ਕੀ ਪਤਾ ਉੱਥੇ ਆ ਕੇ ਬੈਠੀ ਹੋਵੇ। ਮੈਂ ਤੈਨੂੰ ਦੱਸਣਾ ਭੁੱਲ ਗਈ ਸੀ ਵੀ ਉਹਨੇ ਆਣਾ ਭੂਆ ਨੇ।
ਅੱਛਾ।
ਮੈਂ ਕਹਿੰਦੀ ਕੀ ਪਤਾ ਉੱਥੇ ਬੈਠੀ ਹੋਵੇ, ਉਹ ਮੇਰੇ ਕੋਲ ਦੁਬਾਰੇ ਫੋਨ ਨਹੀਂ ਆਇਆ ਉਹਦਾ।
ਪਰ ਮੈਨੂੰ ਪਤਾ ਨਹੀਂ ਸੀ, ਫਿਰ ਤਾਂ ਨਹੀਂ ਮੈਂ ਦੇਖ ਆਂਦਾ ਪਹਿਲੇ ਹੀ।
ਫਿਰ ਮੈਂ ਕਹਿੰਦੀ ਇੱਕ ਗੇੜਾ ਮਾਰ ਆਂਦਾ, ਪਤਾ ਲੱਗ ਜੂਗਾ। ਕੀ ਪਤਾ ਹੈ ਕਿ ਫਿਰ ਆ ਕੇ ਲੜੂਗੀ, ਕਹੂਗੀ ਤੁਹਾਨੂੰ ਪਤਾ ਨਹੀਂ ਸੀਗਾ ਵੀ ਜਦੋਂ ਮੈਂ ਸਵੇਰੇ ਤੇਰੀ ਮਾਂ ਨੂੰ ਕਹਿ ਦਿੱਤਾ ਸੀਗਾ।
ਚੱਲ ਮੈਂ ਦੇਖ ਆਂਦਾ ਫਿਰ। ਹਾਂ।
ਚੱਲ ਤੂੰ, ਮੈਂ ਕੰਮ ਜੀ ਕਰ ਲਾਂ, ਤੂੰ ਗੇੜਾ ਮਾਰਿਆ ਤੇ ਉੱਥੇ ਬੁੜਬੁੜ ਕਰੂਗੀ ਫਿਰ ਜੇ ਨਾ ਲੈਣ ਗਿਆ।
ਚੱਲ ਮੈਂ ਦੇਖ ਆਂਦਾ ਕੋਈ ਨਾ।
ਠੀਕ ਹੈ, ਠੀਕ।
ਤੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਦੇਖ ਆਂਦਾ।
ਨਾ, ਮੈਂ ਫਿਰ ਭੁੱਲ ਗਈ ਸੀ ਤੈਨੂੰ ਦੱਸਣਾ।
ਇਹ ਤਾਂ ਵਧੀਆ ਆ ਗਿਆ ਹਾਂ ਮੈਨੂੰ ਲੈਣ। ਮੈਨੂੰ ਤਾਂ ਨਾ ਜਦ ਮੈਂ ਘਰੋਂ ਤੁਰੀ, ਮੈਨੂੰ ਤਾਂ ਮੀਂਹ ਪੈਂਦੇ ਹੀ ਆਇਆ।
ਅੱਛਾ ਭੂਆ।
ਪੂਰੇ ਆ ਕੇ ਵੀ ਨਹੀਂ ਹਟਿਆ ਹੈਗਾ। ਮੈਂ ਆਖਿਆ ਮਹਾ ਮੈਂ ਹੁਣ ਤੁਰ ਕੇ ਕਿਵੇਂ ਜਾਵਾਂ, ਚਿੱਕੜ ਵਾਲਾ ਹੋ ਰਿਹਾ।
ਹਾਂ।
ਚੱਲ ਪੁੱਤ ਤੇ ਵਧੀਆ ਕਰਿਆ ਮੈਨੂੰ ਮੋਟਰਸਾਈਕਲ ਤੇ ਲਿਆ, ਮੈਨੂੰ ਚਿੱਕੜ ਤੇ ਤੁਰਨਾ ਬਹੁਤ ਔਖਾ ਸੀ।
ਹੋ ਜਾਂਦਾ ਭੂਆ, ਪਰ ਐ ਨਾ ਚਿੱਕੜ ਹੋ ਜਾਂਦਾ ਹੈ।
ਹਾਂ, ਤੇਰੀ ਮਾਂ ਮੈਨੂੰ ਕਹਿ ਗਈ ਸੀ, ਕਹਿੰਦੀ ਮੈਂ ਜਾਂਦੀ ਹਾਂ ਪਿੰਡ, ਤੂੰ ਜਵਾਕਾਂ ਲਵੇ ਦੋ ਦਿਨ ਲਾਈ, ਨਾਲੇ ਮਿਲੇ ਆਈ।
ਹਾਂ। ਹਾਂ ਚੱਲ ਭੂਆ ਵਧੀਆ, ਨਾਲੇ ਮਿਲ ਜੇਗੀ ਬਹਾਨੇ ਨਾਲ। ਨਾਲੇ ਉੱਪਰੋਂ ਐ ਨਾ ਇੱਕ ਤਾਂ ਰਾਤ ਲੱਗਦੀ, ਕਈ ਵਾਰ ਦੇਖਾ ਕੰਮ ਹੁੰਦਾ, ਕਈ ਵਾਰ ਦੋ ਲੱਗ ਜਾਂਦੀਆਂ। ਮੰਮੀ ਵੀ ਖਾਸੇ ਟਾਈਮ ਬਾਅਦ ਨਾਨਕੇ ਗਈ ਸੀਗੀ ਤੇ ਹੁਣ ਤੂੰ ਵਧੀਆ, ਨਾਲੇ ਭੂਆ ਤੂੰ ਬਹਾਨੇ ਨਾਲ ਦੋ ਦਿਨ ਲਾ ਜਾਏਂਗੀ, ਕੋਈ ਚੱਕਰ ਨਹੀਂ। ਤੂੰ ਐ ਕਰ ਭੂਆ, ਬਹਿ ਜਾ, ਆਰਾਮ ਕਰ ਲੈ, ਮੀਂਹ ਚੋਂ ਆਈ ਐ, ਤੇ ਮੈਂ ਅਮਨ ਨੂੰ ਭੇਜਦਾ।
ਬੈਠੀ ਪੁੱਤ ਮੈਂ ਭੇਜ ਦੇ ਪੁੱਤ।
ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆ ਬੇਟੇ?
ਹਾਂਜੀ, ਸਾਰੇ ਠੀਕ ਠਾਕ, ਤੁਸੀਂ ਦੱਸੋ? ਲੈ ਪਾਣੀ ਪੀ ਲਓ।
ਹਾਂ, ਆਪਣੇ ਆਪਣੇ ਵਧੀਆ ਠੀਕ ਠਾਕ ਪੁੱਤ।
ਹੋਰ ਸੁਣਾਓ ਭੂਆ ਜੀ, ਕਿਵੇਂ ਮੀਂਹ ਮੂੰਹ ਤੋਂ ਕਿਵੇਂ ਆ ਆਪਣੇ ਪਿੰਡ?
ਮੀਂਹ ਤਾਂ ਪੁੱਤ ਜਿਉਂ ਘਰੋਂ ਤੁਰੀਆਂ, ਮੀਂਹ ਤਾਂ ਹਟੇ ਹੀ ਨਹੀਂ ਹੈਗਾ।
ਹਾਂ, ਇਹੀ ਕੁਛ ਹੋ ਰਿਹਾ ਭੂਆ ਜੀ, ਹਟਦੀ ਨਹੀਂ ਹੈਗਾ ਮੀਂਹ ਤਾਂ, ਕਈ ਦਿਨ ਹੋ ਗਏ ਪੈਂਦੇ ਨੂੰ।
ਹੋਰ ਤੇਰੀ ਮੰਮੀ ਨੇ ਫੋਨ ਕਰਿਆ ਸੀ, ਕਹਿੰਦੀ ਮ- ਮੈਂ ਜਾਊਂਗੀ ਪਿੰਡ, ਕਹਿੰਦੀ ਤੂੰ ਜਵਾਕਾਂ ਲਵੇ ਆ ਜੀ।
ਹਾਂ ਭੂਆ ਜੀ। ਹੂੰ।
ਮੈਂ ਕਿਹਾ ਨਾਲੇ ਤੂੰ ਆ- ਆਪਦੇ ਪੇਕੇ ਵਗ ਜਾ, ਮੈਂ ਆਪਦੇ ਪੇਕੇ ਵਗ ਜੂ, ਤੇ ਜਾਂਦੀ ਜੀ ਲਵੇ। ਚੱਲ ਮਹਾ ਮੈਂ ਵੀ ਮਿਲ ਆਊਂਗੀ।
ਸਹੀ ਗੱਲ ਹੈ ਭੂਆ ਜੀ। ਚਲ ਆਈ ਆਈ ਭੂਆ ਜੀ, ਦੋ ਦਿਨ ਲਾ ਜਾਓਗੇ ਫਿਰ ਮੰਮੀ ਨੇ ਤੈਨੂੰ ਪਤਾ ਹੀ ਆਇਆ ਜੇ ਲੱਗਣਗੇ ਦੋ ਦਿਨ ਤਾਂ ਉਹਨੂੰ।
ਚੱਲ ਜਿੰਨੇ ਜਾਇ ਤੇਰੀ ਮੰਮੀ ਨਾਲ ਫਿਰ ਉਹਨੇ ਦਿਨ ਮੈਂ ਰਹੂੰਗੀ।
ਨਾ ਫਿਰ ਕੀ ਹੋ ਗਿਆ ਭੂਆ ਜੀ, ਤੁਹਾਡਾ ਘਰ ਹੈਗਾ ਜੀ, ਸਦਕੇ ਰਹੋ।
ਲੈ ਹੋਰ ਘਰ ਤਾਂ ਹੈਗੀ ਆ, ਤੂੰ ਸੁੱਖਣਾ ਜੇ।
ਮੈਂ ਕਹਿੰਦੀ ਸੀ ਭੂਆ ਜੀ, ਤੁਸੀਂ ਢੋਈ ਸਿੱਧੀ ਕਰ ਲੈਂਦੇ ਤੇ ਨਾਲ ਮੈਂ ਆਹ ਝੋਲਾ ਰੱਖ ਦਿੰਦੀ ਹੈਗੀ ਅੰਦਰ।
ਨਾ ਪੁੱਤ, ਆ ਝੋਲਾ ਤਾਂ ਮੇਰੇ ਲਈ ਵੀ ਰਹਿਣ ਦੇ।
ਭੂਆ ਜੀ, ਇਹੀ ਜਿਹਾ ਕੀ ਹੈ ਇਹਦੇ ਵਿੱਚ?
ਤੈਨੂੰ ਮੈਂ ਕਹਦਾ ਵੀ ਝੋਲਾ ਮੇਰੇ ਲਈ ਵੀ ਪਿਆ ਰਹਿਣ ਦੇ।
ਭੂਆ ਜੀ, ਮੈਂ ਅੰਦਰ ਸਾਂਭ ਕੇ ਰੱਖ ਦਿੰਦੀ ਆਂਗੀ।
ਨਹੀਂ ਨਹੀਂ ਨਹੀਂ,
ਉਰੇ ਕੀ ਪਿਆ ਉਹ ਕਰੂਗਾ ਉਹ?
ਤੂੰ ਝੋਲਾ ਮੇਰੇ ਲੱਭੀ ਰਹਿੰਦੇ, ਆਪਦੇ ਸਾਈਡ ਤੇ ਧਰ ਲੂੰਗੀ।
ਭੂਆ ਜੀ, ਤੂੰ ਤਾਂ ਜਮੀ ਨਹੀਂ ਮੰਨਦੀ ਹੈਗੀ ਇਹੀ ਜੇ, ਮੈਨੂੰ ਤਾਂ ਨਹੀਂ ਸਮਝ ਆਉਂਦੀ ਇਹੀ ਜੇ ਤੂੰ ਕੀ ਲੈ ਕੇ ਆਈ ਹੈ ਇਹਦੇ ਵਿੱਚ।
ਮੈਂ ਦੱਸਾਂ ਤੈਨੂੰ ਗੱਲ, ਝੋਲਾ ਤਾਂ ਮੇਰੇ ਲਵੇ ਰਹਿੰਦੇ, ਤੂੰ ਮੈਨੂੰ ਨਾ ਵਧੀਆ ਜਿਹੀ ਪੱਤੀ ਪਾ ਕੇ ਘੈਂਟ ਚਾਹ ਕਰਕੇ ਲਿਆ।
ਹਾਂ। ਉਹ ਤਾਂ ਭੂਆ ਜੀ ਆਇਆ ਸੀਗਾ, ਤੂੰ ਤੂੰ ਸਿੱਧੀ ਕਰ, ਮੈਂ ਅੰਦਰ ਰੱਖ ਲਾਂਦੀ, ਤੂੰ ਆਪੇ ਚੱਕ ਲਾਂਦੀ ਬੈਗ।
ਕੋਈ ਨੀ, ਮੈਂ ਝੋਲਾ ਦਾ ਆਪਣੇ ਲਵੇ ਰੱਖੂੰਗੀ, ਛੱਡ ਉਹਨਾਂ ਛੱਡ।
ਓਹੋ ਭੂਆ ਜੀ, ਇਹ ਜਿਹਾ ਕੀ ਹੈ, ਤੂੰ ਤਾਂ ਜਮੀ ਨਹੀਂ ਛੱਡਦੀ ਬੈਗ ਨੂੰ।
ਮੈਂ ਤਾਂ
ਚੱਲ ਠੀਕ ਹੈ, ਮੈਂ ਚਾਹ ਬਣਾ ਕੇ ਲਿਆਨੀ ਆ, ਤੂੰ ਤੂੰ ਸਿੱਧੀ ਕਰ ਲੈ।
ਇੰਨੀ ਪੱਤੀ ਪਾ ਕੇ ਨਹੀਂ, ਤੇਜ਼ ਚਾਹ ਕਰਕੇ।
ਨਾਲੇ ਇੰਨੀ ਉਹ ਵੀ ਨਹੀਂ ਫੜਾ ਦਿੰਦੀ ਭੂਆ ਜੀ ਬੈਗ।
ਨਾ ਨਾ ਨਾ, ਇਹ ਤਾਂ ਮੇਰੇ ਲਵੇ ਸਾਈਡ ਤੇ ਪਿਆ ਰਹਿੰਦੇ।
ਕੋਈ ਪਤਾ ਨਹੀਂ ਕੀ ਇਹਦੇ ਵਿੱਚ ਇਹੀ ਜਿਹਾ ਜਿਹੜਾ ਤੂੰ ਚੱਕਣੇ ਨਹੀਂ ਦਿੰਦੀ ਬੈਗ ਨੂੰ।
ਤੂੰ ਮੈਨੂੰ ਚਾਹ ਬਣਾ ਕੇ ਲਿਆ ਵਧੀਆ ਜਿਹੀ, ਮੇਰਾ ਸਿਰ ਲੱਗ ਰਿਹਾ ਦੁਖਾਂ ਕਿਹੜੇ ਵਾਰ ਦਾ।
ਚੱਲ ਠੀਕ ਹੈ, ਮੈਂ ਲਿਆਨੀ ਆ। ਨਾ ਠੀਕ ਹੈ, ਲਿਆਨੀ ਆ ਲਿਆਨੀ ਆ। ਲੈ ਭੂਆ ਜੀ ਚਾਹ।
ਸਾਡੇ ਤਾਂ
ਹੋਰ ਭੂਆ ਜੀ, ਟਾਈਮ ਹੀ ਹੋ ਰਿਹਾ ਸੀ ਚਾਹ ਦਾ ਤਾਂ, ਉੱਤੋਂ ਮੀਂਹ ਪਈ ਜਾਂਦਾ ਸੀਗਾ, ਮੈਂ ਸਿਰ ਜਿਹਾ ਦੁਖਣ ਲੱਗ ਜਾਂਦਾ, ਫਿਰ ਕੰਡੇ ਵਾਲੀ ਚਾਹ ਤਾਂ ਬਣਦੀ ਸੀ ਨਾ ਤੈਨੂੰ ਲਿਆਣੀ।
ਹੋਰ ਐ ਪੁੱਤ, ਤੜਕੇ ਮੀਂਹ ਪੈਣ ਲੱਗ ਰਿਹਾ, ਮੈਂ ਤਾਂ ਨਾ ਕਣੀਆਂ ਕਰਕੇ ਸਿਰ ਭੜਕਣ ਲੱਗ ਰਿਹਾ।
ਹੋਰ ਭੂਆ ਜੀ। ਹਾਂ, ਇਹ ਤਾਂ ਹੈ ਭੂਆ ਜੀ, ਮੈਂ ਵੀ ਅੱਜ ਹੁਣ ਥੱਕ ਜੇ ਰਹੀ ਹਾਂ ਕਿ ਕੰਮ ਕਰਕੇ, ਮੈਂ ਵੀ ਕਿਹਾ ਚੱਲ ਭੂਆ ਜੀ ਨਾਲ ਗੱਲਾਂ ਮਾਰ ਲੂੰਗੀ, ਨਾਲੇ ਥਕਾਵਟ ਜੀ ਦੂਰ ਹੋ ਜਾਊਗੀ।
ਤੂੰ ਐ ਬਹਿ ਗਈ ਪੁੱਤ, ਤੂੰ ਰੋਟੀ ਬਣਾ, ਮੈਨੂੰ ਤਾਂ ਭੁੱਖ ਲੱਗ ਰਹੀ ਹੈਗੀ।
ਅੱਛਾ ਭੂਆ ਜੀ, ਰੋਟੀ ਬਣਾਉਣੀ ਹੈ?
ਹੋਰ ਰੋਟੀ ਬਣਾ ਪੁੱਤ, ਜਾ ਕਰ ਦੇਣੀ।
ਅੱਛਾ ਚੱਲ ਕੋਈ ਨਾ ਭੂਆ ਜੀ, ਬਣਾ ਦਿੰਦੀ ਹਾਂ ਮੈਂ ਰੋਟੀ, ਤੁਸੀਂ ਚਾਹ ਪੀ ਲਓ, ਇੰਨੇ ਮੈਂ ਆ ਗਈ।
ਹੋਰ ਨਾ ਕੋਈ, ਮੈਂ ਪੀ ਜਾਂਦੀ ਹਾਂ। ਕੁੜੀ ਬਹਾਨੇ ਨਾਲ ਅੰਦਰ ਤੋਰਤੀ, ਹੁਣ ਮੈਂ ਆਪਦਾ ਸਮਾਨ ਕੱਢ ਕੇ ਦੇਖਦੀ ਹਾਂ ਹੁਣ। ਇਹ ਕੱਢ ਕਰਦਾ ਕਰਦਾ ਕੱਢ ਲੈ, ਕੱਢ ਕੇ ਆਪਦਾ ਖਾ ਕੇ ਆਪਦੀ ਫਿਰ ਚਾਹ ਪੀ ਕਰਦਾ ਕਰ। ਹਾਂ ਹਾਂ, ਖਾ ਕੇ ਆਰਾਮਦਾਰੀ ਆ ਗਈ। ਹਾਂ ਹਾਂ, ਮਜ਼ਾ ਜਿਹਾ ਆ ਗਿਆ ਖਾਣ ਦਾ। ਹੁਣ ਆਊਗੀ ਸਿਰ ਨੂੰ ਵੀ ਟਕਿਆਈ, ਮੌਜ ਹੋ ਗਈ ਹੁਣ। ਤੱਤੀ ਤੱਤੀ ਗਰਮ ਵਧੀਆ ਚਾਹ ਤੀ, ਐਨ ਸਮਾਰ ਕੇ ਕਰੀ ਹੋਈ ਸੀ ਬੁੱਢੀ ਚਾਹ, ਪੀ ਕੇ ਮੇਰਾ ਤਾਂ ਆਰਾਮਦਾਰੀ ਆ ਗਈ।
ਆਵਣ ਚਾਹ ਬਣਾਤੀ।
ਬਈ ਚਾਹ ਛੱਡ, ਮੈਂ ਤਾਂ ਪਰੌਂਠੇ ਵੀ ਬਣਾਤੇ।
ਐ ਕਿਵੇਂ ਜੇ ਹੋ ਰਹੀ ਹੈ ਦੁਖੀ ਜੀ?
ਹਮ, ਪੁੱਛ ਨਾ ਜੱਗੀ, ਤੂੰ ਤਾਂ ਖੜਦਾ ਨਹੀਂ ਹੈਗਾ ਘਰੇ, ਮੈਨੂੰ ਇਕੱਲੇ ਨੂੰ ਔਖਾ ਹੋ ਜਾਂਦਾ ਹੈਗਾ।
ਕਿਵੇਂ ਹੋ ਗਿਆ?
ਪਹਿਲਾਂ ਭੂਆ ਨੂੰ ਮੈਂ ਚਾਹ ਪੁੱਛ ਕੇ ਆਈ ਸੀਗੀ, ਮੈਂ ਕਿਹਾ ਵੀ ਭੂਆ ਜੀ ਚੱਲ ਮੈਂ ਆਰਾਮ ਕਰ ਲੈਣੀ ਆ, ਮੈਂ ਕੰਮ 'ਚ ਕਰਕੇ ਹਟੀ ਸੀ ਪਹਿਲਾਂ ਰਸੋਈ ਦਾ।
ਹਾਂ ਹਾਂ।
ਮੈਂ ਕਿਹਾ ਮੈਂ ਭੂਆ ਜੀ ਚੱਲ ਤੁਸੀਂ ਚਾਹ ਪੀ ਲਓ, ਮੈਂ ਚੱਲ ਆਪਾਂ ਗੱਲਾਂ ਬਾਤਾਂ ਮਾਰਦੇ ਹਾਂ, ਤੁਹਾਨੂੰ ਬਾਅਦ 'ਚ ਬਣਾ ਕੇ ਦੇ ਦੂੰਗੀ।
ਹਾਂ।
ਪਹਿਲਾਂ ਮੈਂ ਰੋਟੀ ਬਣਾਉਣ ਲੱਗੀ, ਮੈਂ ਕਿਹਾ ਚੱਲ ਆਲੂ ਜਿਹੇ ਪਏ ਨੇ, ਚਾਰ ਪਰੌਂਠੇ ਲਾ ਦਿੰਦੀ ਆ, ਦੋ ਤਿੰਨ ਖਾਊਗੀ। ਬਈ ਤੂੰ ਪੁੱਛ ਨਾ, ਮੈਂ ਤਾਂ ਧੰਨ ਆ ਜਿਹੜੀ ਮੈਂ ਬਣਾ ਤੇ, ਜੇ ਕੋਈ ਹੋਰ ਹੁੰਦੀ ਨਾ ਉਹ ਭੱਜ ਜਾਂਦੀ। ਪਰੌਂਠੇ ਕੀ ਪਰੌਂਠੇ, ਦੇ ਗੇੜੇ ਤੇ ਗੇੜਾ, ਦੇ ਗੇੜੇ ਤੇ ਗੇੜਾ, ਚਾਹ ਨਾਲ ਤਾਂ ਕੱਲੀ ਦਾ ਸਾਰਿਆ ਨਹੀਂ ਹੈਗਾ। ਪਤਾ ਨਹੀਂ ਸਵਾਦ ਦੇ ਚੱਕਰ ਚ ਖਾ ਗਈ, ਪਤਾ ਨਹੀਂ ਬਈ ਉਹਦੇ ਕੀੜੇ ਨੇ, ਪਤਾ ਨਹੀਂ ਕੀ ਕਿਵੇਂ ਦਾ ਉਹਨਾਂ ਖਾਦੇ ਨੇ। ਮੇਰੇ ਤਾਂ ਨਾ ਅੱਗੇ- ਮੈਂ ਪੰਜ ਮਿੰਟ ਨਾ ਹੋਇਆ ਕਰਨ ਰੜਦੇ ਨੂੰ, ਉਹਦੀ ਬੋਲ ਵੱਜਿਆ ਕਰੇ, ਆ ਜਾ ਪਰੌਂਠਾ ਦੇ ਜਾ, ਆ ਜਾ ਪਰੌਂਠਾ ਦੇ ਜਾ। ਬਹੁਤ ਔਖੀ ਹੋਈ ਆ ਬਈ, ਮੈਨੂੰ ਤਾਂ ਰੈਸਟ ਕਰਨਾ ਵੀ ਨਹੀਂ ਮਿਲਿਆ ਹੈਗਾ। ਸੌਣ ਲੱਗੇ ਮੈਂ ਤਾਂ ਬਿਮਾਰਾਂ ਵਰਗੀ ਕਰਤੀ ਉਹਨੇ।
ਇੰਨੇ ਭੂਆ ਨੇ ਕੀ ਕਿੱਥੇ ਪਾਏ ਨੇ ਲੈ ਇੰਨੀ ਭੁੱਖ?
ਪਤਾ ਨਹੀਂ ਬਈ ਉਹਦੀ ਇੰਨਾ ਪਤਾ ਨਹੀਂ ਖਾਤਾ ਖੁੱਲ ਰਿਹਾ ਸੀ ਉਹਦੇ, ਕੀ ਖੁੱਲ ਰਿਹਾ ਸੀ, ਮੈਨੂੰ ਨਹੀਂ ਸਮਝ ਆਈ। ਪਤਾ ਨਹੀਂ ਕੀ ਤਾਂ ਹੋ ਰਿਹਾ ਭੂਆ ਨੂੰ।
ਇੰਨੀ ਭੁੱਖ ਇੱਕੋ ਲਗਤ ਕਿਵੇਂ ਆਉਂਦੀ? ਘਰੇ ਖਾ ਕੇ ਨਹੀਂ ਆਈ ਹੋਊਗੀ ਇਹ?
ਕਿੰਨੇ ਕੁ ਪਰੌਂਠੇ ਖਾ ਗਏ ਤੇਰੇ ਹਿਸਾਬ ਨਾਲ?
ਕਮ ਸੇ ਕਮ ਖਾ ਗਈ ਹੋਊਗੀ ਪੰਦਰਾਂ ਪੰਦਰਾਂ ਤੇਰਾਂ ਚੌਦਾਂ ਆ ਮੰਨ ਲੈ।
ਇੰਨੇ ਤਾਂ ਹੋਈ ਨਹੀਂ ਪਰੌਂਠੇ ਖਾਦੇ ਜਾਂਦੇ।
ਇੰਨੇ ਤਾਂ ਆਪਣੇ ਘਰ ਦੇ ਨਹੀਂ ਸਾਰੇ ਪੱਕਦੇ।
ਕਮਾਲ ਕਰਤੀ ਹੈ।
ਆ ਚਾਰ ਕੁ ਪਰੌਂਠੇ ਬਚੇ ਨੇ ਭਾਈ, ਤੂੰ ਖਾਣੇ ਨਾ ਖਾ ਲਈ, ਮੈਂ ਤਾਂ ਅਜੇ ਕੁਛ ਨਹੀਂ ਖਾਂਦੀ, ਮੈਂ ਤਾਂ ਰੈਸਟ ਕਰੂੰਗੀ, ਮੇਰਾ ਸਰੀਰ ਦੁਖੀ ਜਾਂਦਾ ਜੱਗੀ। ਆ ਚਾਹ ਬਣਾ ਰੱਖੀ ਹੈ, ਪੀ ਲਈ ਭਰਾਵਾ।
ਢਿੱਡ ਘੱਟੋ ਆ ਭੂਆ ਦੇ ਹੈ। ਚੱਲ ਮੈਂ ਤਾਂ ਪੀ ਲੂੰਗਾ।
ਆਪਦਾ ਘਰੇ ਖੜ ਜਾ ਕਰ, ਮਾੜਾ ਮੋਟਾ ਕੰਮ ਕਰਾ ਦਿਆ ਕਰ। ਮੇਰੇ ਤਾਂ ਪਹਿਲੇ ਦਿਨ ਚ ਹੀ ਧਲੀ ਕੱਢਤੀ, ਪਤਾ ਨਹੀਂ ਚਾਰ ਦਿਨ ਹੋਰ ਲਾਊਗੀ, ਪਤਾ ਨਹੀਂ ਕੀ ਹੋਊਗਾ।
ਮੈਨੂੰ ਤਾਂ ਐਂ ਦੀ ਨਾ ਵੀ ਮੈਂ ਪਤਾ ਨਹੀਂ ਚਾਹ ਪੀ ਕਰੀਏ ਕਿ ਨਾ, ਮੈਂ ਜਾ ਕੇ ਮੈਂ ਕਹਿ ਦਾਂ।
ਮੈਂ ਗਈ ਸੀ ਉਦੋਂ ਵੀ ਭੂਆ ਜੀ, ਮੈਂ ਚੱਲ ਚਾਹ ਪੀ ਲਓ ਤੁਸੀਂ, ਵੀ ਚੱਲ ਮੈਂ ਕਿਹਾ ਦਮ ਦੁਮ ਲੈ ਲੂੰਗੀ, ਇਹਨਾਂ ਗੱਲਾਂ ਬਾਤਾਂ ਮਾਰ ਲੂੰਗੀ ਤੇ ਉਦੋਂ ਬਾਅਦ ਚ ਰੋਟੀ ਬਣਾ ਦੂੰਗੀ ਬਸ।
ਚੱਲ
ਉਦੋਂ ਬਾਅਦ ਕਹਿੰਦੀ ਮੈਨੂੰ ਹੁਣੀ ਬਣਾ ਲਿਆ ਕਹਿੰਦੀ।
ਚੱਲ ਜਿਵੇਂ ਵੀ ਹੈ ਕਰ ਲੈ ਕਰ ਲੈ ਕਰ ਲੈ ਕੋਈ ਨੀ।
ਚੱਲ ਠੀਕ ਹੈ, ਮੈਂ ਤਾਂ ਰੈਸਟ ਕਰਦੀ ਹਾਂ, ਤੂੰ ਰੋਟੀ ਪਾਣੀ ਖਾ ਲੈ ਬਈ। ਠੀਕ ਹੈ। ਮੈਂ ਤਾਂ ਇਹ ਕਹਿੰਦੀ ਸੀ ਭੂਆ ਜੀ, ਮੈਂ ਕਿਹਾ ਤੁਸੀਂ ਰੈਸਟ ਕਰ ਲੈਂਦੇ, ਕਦੋਂ ਦੇ ਬੈਠੇ ਹੋਗੇ?
ਹਾਂ ਪੁੱਤ। ਮੈਂ ਤਾਂ ਪੁੱਤ ਨਾ ਕਿਹੜੇ ਬਾਦੀ ਪਈ ਆਂ, ਅੱਖ ਲੱਗੀ ਮੇਰੀ, ਫਿਰ ਮੈਂ ਬੈਠ ਗਈ, ਹੁਣ ਹੁਣੀ ਬੈਠੀ ਆ ਜੀ।
ਅੱਛਾ। ਹੂੰ। ਅੱਛਾ, ਮੈਂ ਤਾਂ ਭੂਆ ਜੀ ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਹਾਂ ਪੁੱਛ ਪੁੱਤ।
ਮੈਂ ਕਹਿੰਦੀ ਸੀਗੀ, ਮੈਂ ਗੁੱਸਾ ਤਾਂ ਨਹੀਂ ਕਰਦੇ?
ਲੈ ਮੈਂ ਤਾਂ ਕੁਛ ਊਂ ਹੀ ਨਹੀਂ ਕਰਦੀ ਹੈਗੀ।
ਚਲ ਮੈਂ ਕਹਿੰਦੀ ਸੀ, ਮਾਂ ਅੱਜ ਮੈਂ ਪਰੌਂਠੇ ਬਣਾਏ ਸੀ ਜਦੋਂ, ਮੈਂ ਉਦੋਂ ਦੇ ਦੇਖਣ ਲੈ ਰਹੀ ਆਂਗੀ, ਤੇ ਭੂਆ ਜੀ ਇੰਨੀ ਖੁਰਾਕ ਕਿਹਦੀ ਹੁੰਦੀ ਹੈ?
ਹਾਂ,
ਤੂੰ ਤਾਂ ਬਾਰਾਂ ਤੇਰਾਂ ਪਰੌਂਠੇ ਖਾ ਗਈ।
ਮੈਂ ਦੱਸਾਂ ਤੈਨੂੰ ਗੱਲ, ਇਹੀ ਜਿਹੀ ਚੀਜ਼ ਹੈ ਮੇਰੇ ਲਈ।
ਹਾਂਜੀ। ਸਹੀ ਜੀ। ਹਾਂਜੀ।
ਮੈਂ ਤਾਂ ਖਾਣ ਸਾਰ ਨਾ ਸਾਰਾ ਨਾ ਲੋਰੇ ਚੜ ਜਾਂਦਾ ਨਾਲ ਦੀ ਨਾਲ ਹੀ।
ਇਹੀ ਜੀ ਕਹੀ ਜੀ ਚੀਜ਼ ਹੈ ਭੂਆ ਜੀ, ਫਿਰ ਮੈਨੂੰ ਦੇ ਦਿਓ।
ਨਾ ਤੈਨੂੰ ਨਹੀਂ ਦਿੰਦੀ ਹੈਗੀ ਮੈਂ, ਤੇਰੇ ਖਾਣ ਵਾਲੀ ਨਹੀਂ ਹੈਗੀ ਉਹ।
ਲੈ ਭੂਆ ਜੀ, ਜਦੋਂ ਤੁਸੀਂ ਖਾ ਸਕਦੇ ਹੋ ਤਾਂ ਮੈਂ ਵੀ ਖਾ ਸਕਦੀ ਆਂਗੀ, ਨਾਲ ਮੈਂ ਥੱਕੀ ਪਈ ਆਂਗੀ।
ਨਾ ਮੈਂ ਦੱਸਾਂ ਤੈਨੂੰ, ਥੱਕ ਰਹੀ ਐ ਤੂੰ, ਆਪਦੇ ਰੂਮ 'ਚ ਜਾ ਕੇ ਪੈ ਜਾ।
ਹੂੰ। ਮੈਂ ਤਾਂ ਜਾਣਨੀ ਆ ਭੂਆ ਜੀ, ਸਵੇਰ ਦੀ ਫਿਰਦੀ ਆਂਗੀ।
ਮੈਂ ਤੈਨੂੰ ਹੁਣ ਦੱਸਦੀ ਆ, ਮੇਰੇ ਝੋਲੇ ਦੇ ਹੱਥ ਨਾ ਲਾਈ, ਮੈਂ ਵੀ ਹੱਥ ਧੋਣ ਜਾਨੀ ਹੈਗੀ।
ਹੂੰ। ਓਹੋ ਭੂਆ ਜੀ, ਮੈਂ ਤਾਂ ਪਹਿਲਾਂ ਨਹੀਂ ਹੱਥ ਲਾਇਆ ਇਹ ਤੇ, ਸੌ ਤੇਰੀ ਚੀਜ਼ ਹੋਊਗੀ, ਮੈਂ ਕੀ ਕਰਾਣਾ ਤੇਰੇ ਬੈਗ ਤੋਂ। ਮੈਂ ਤਾਂ ਰੂਮ 'ਚ ਜਾਨੀ ਆ, ਜੇ ਤੇਰਾ ਉਰੇ ਜੀ ਨਾ ਲੱਗੇ ਤਾਂ ਅੰਦਰ ਆ ਜੀ।
ਨਾ ਮੈਂ ਤਾਂ ਹੁਣ ਕੋਈ ਗੱਲ ਨਹੀਂ, ਆ ਜੂ, ਮੈਂ ਹੱਥ ਧੋਇਆ ਵਾਂ।
ਠੀਕ ਹੈ ਭੂਆ ਜੀ। ਲੈ ਭੂਆ ਤਾਂ ਉੱਠੀ ਨਹੀਂ ਹੈਗੀ, ਐਡਾ ਸੂਰਜ ਚੜਿਆ ਪਿਆ ਹੈਗਾ। ਲੈ ਠਾਨੀ ਆ ਗਈ ਇਹਨੂੰ, ਚਲ ਮੈਂ ਦੇਖਦੀ ਆ। ਭੂਆ ਜੀ, ਭੂਆ ਜੀ,
ਹਾਂ,
ਕੀ ਹੋ ਗਿਆ ਅੱਜ ਉੱਠਣ ਦਾ ਨਾਮ ਹੀ ਨਹੀਂ ਲੈਤਾ ਹੈਗਾ, ਸੂਰਜ ਉੱਪਰ ਆ ਰਿਹਾ ਹੈਗਾ।
ਉੱਠਦੀ ਆ,
ਨਾਲ ਮੈਂ ਚਾਹ ਕਰ ਲੈਣੀ ਆ ਤੈਨੂੰ, ਖੜੀ ਹੋ ਜਾ।
ਉੱਠਦੀ ਆ ਮੈਂ, ਨਾਲੇ ਐਂ ਕਰ ਚਾਹ ਕਰ ਦੇ, ਨਾਲੇ ਮੇਰਾ ਝੋਲਾ ਲੈ ਕੇ ਦੇ ਮੈਨੂੰ।
ਝੋਲੇ 'ਚ ਕੀ ਰੱਖਿਆ ਭੂਆ ਜੀ? ਝੋਲੇ ਨੂੰ ਛੱਡ ਪਰਾਂ, ਤੂੰ ਉੱਠ ਜਾ।
ਮੈਂ ਤੈਨੂੰ ਕਹਿਤਾ ਵੀ ਝੋਲਾ ਲਿਆ ਚੱਕ ਕੇ।
ਚੱਲ ਠੀਕ ਹੈ, ਲਿਆਨੀ ਆ ਮੈਂ, ਤੂੰ ਉੱਠ ਜਾ।
ਹੂੰ, ਉੱਠਦੀ ਆ ਮੈਂ।
ਨਾਲ ਮੈਂ ਚਾਹ ਲਿਆਨੀ ਆ ਤੈਨੂੰ।
ਚੰਗਾ। ਇਹ ਮੈਂ ਤਾਂ ਸਰੀਰ ਹੱਡ ਹੱਡ ਦੁਖਣ ਲੱਗ ਰਿਹਾ, ਜੇ ਉਹ ਭੋਰਾ ਖਾਊਂਗੀ ਤਾਂ ਮੇਰਾ ਸਰੀਰ ਲੋਟ ਆਊਗਾ। ਉਹ ਕੁੜੀ ਨੂੰ ਕਿਹਾ ਸੀ ਵੀ ਛੇਤੀ ਆ ਜਾ ਲੈ ਕੇ ਝੋਲਾ, ਉਹ ਝੋਲਾ ਲੈ ਕੇ ਵੀ ਨਹੀਂ ਆਈ ਹੈ।
ਲੈ ਭੂਆ ਜੀ, ਆਹ ਜੱਗ 'ਚ ਮੈਂ ਲੈ ਕੇ ਆਈ ਹਾਂ ਚਾਹ ਗਰਮ ਗਰਮ ਤੇ ਆਹ ਲੈ ਤੁਹਾਡਾ ਝੋਲਾ।
ਲੈ ਪੁੱਤ। ਝੋਲਾ ਤਾਂ ਨਹੀਂ ਫਰੋਲਿਆ ਤੈਂ?
ਲੈ ਭੂਆ ਜੀ, ਮੈਂ ਤੁਹਾਨੂੰ ਕੀ ਕਰਨਾ ਝੋਲਾ ਫਰੋਲ ਕੇ, ਤੁਹਾਡੀ ਸੌ ਚੀਜ਼ ਹੈ ਇਹ 'ਚ।
ਤੂੰ ਐ ਕਰ, ਜਾ ਹੁਣ ਤੂੰ ਕੰਮ ਕਰ ਲੈ ਉਹਦਾ। ਮੈਂ ਪੀ ਨਹੀਂ, ਮੈਂ ਚਾਹ ਪੀਣੀ, ਫੇਰ ਆਇਆ, ਫੇਰ ਮਾਰਾਂਗਾ ਗੱਲਾਂ ਬਾਤਾਂ।
ਮੈਂ ਤਾਂ ਐਂ ਸੀ ਚੱਲ ਗੱਲਾਂ ਬਾਤਾਂ ਮਾਰ ਲੈਂਦੇ। ਚੱਲ ਠੀਕ ਹੈ ਭੂਆ ਜੀ, ਪੀ ਲਿਓ ਚਾਹ।
ਨਾ, ਪੀ ਲੂੰਗੀ ਮੈਂ।
ਠੀਕ ਹੈ।
ਹੋਰ ਹੁਣ ਬਣੂਗਾ ਸਰੀਰ, ਭੋਰਾ ਖਾ ਕੇ ਹੱਡ ਹੱਡ ਟੁੱਟਿਆ ਪਿਆ। ਖਾਣੀਆਂ ਭੋਰਾ ਸਰੀਰ ਫੇਰ ਹੀ ਬਣੂਗਾ। ਚਾਹ ਤਾਂ ਗਰਮ ਪਈ ਹੈ, ਹੁਣ ਥੋੜਾ ਜਿਹਾ ਮੈਂ ਠਹਿਰ ਕੇ ਪੀਊਂਗੀ ਹੁਣ।
ਲੈ ਲੈ ਅਮਨ ਝਾੜੂ।
ਹਾਂ ਬਾਈ, ਬਸ ਕੱਲਾ ਝਾੜੂ ਰਹਿ ਗਿਆ ਤੇ ਹੋਰ ਤਾਂ ਮੈਂ ਸਾਰੇ ਕੰਮ ਕਰ ਲਏ।
ਅੱਛਾ, ਮੈਂ ਤਾਂ ਕਹਿੰਦਾ ਮੈਂ ਚਾਹ ਕਰ ਲਈ।
ਚਾਹ ਤਾਂ ਬਾਈ ਮੈਂ ਬਣਾ ਰੱਖੀ ਹੈ, ਤੂੰ ਹੀ ਪਤਾ ਨਹੀਂ ਕਿੱਥੇ ਜਾ ਰਿਹਾ ਸੀਗਾ।
ਉਹ ਮੈਂ ਬਾਹਰ ਭੱਗ ਗਿਆ ਥੋੜਾ ਜਿਹਾ। ਹਾਂ।
ਅੱਛਾ, ਉਹ ਭੂਆ ਕੋਲੇ ਪਿਆ ਜੱਗ ਭਰ ਕੇ, ਮੈਂ ਉੱਥੇ ਦੇ ਆਈ ਸੀ। ਅੱਜ ਭੂਆ ਲੇਟ ਉੱਠੀ ਹੈਗੀ।
ਅੱਛਾ, ਤੂੰ ਪੀਏਂਗੀ?
ਹਾਂ ਬਾਈ, ਨਾਲੇ ਮੇਰੀ ਪਾ ਲਈ ਚਾਹ, ਨਾਲੇ ਤੂੰ ਪੀ ਆ, ਨਾਲੇ ਭੂਆ ਨੂੰ ਪੁੱਛ ਲਈ। ਉਹ ਥੋੜਾ ਜਿਹਾ ਜ਼ਿਆਦਾ ਹੀ ਪੀਂਦੀ ਹੈ ਚਾਹ।
ਚੱਲ ਠੀਕ ਹੈ।
ਠੀਕ ਹੈ ਬਾਈ।
ਪੀ ਲਈ ਭੂਆ ਚਾਹ?
ਹਾਂ ਪੁੱਤ, ਪੀ ਲਈ ਮੈਂ, ਸਿਰ ਵਾਹ ਕੇ ਹਟੀ ਆਂ ਹੁਣ।
ਅੱਛਾ, ਮੈਂ ਕਹਿੰਦੀ ਲੇਟ ਉੱਠੀ ਭੂਆ ਅੱਜ।
ਪੁੱਤ, ਮੈਂ ਤਾਂ ਨਾ ਪੈ ਕੇ ਸੁੱਤੀ ਰਹੀ ਹੈਗੀ। ਮੈਂ ਤਾਂ ਅਮਨ ਨੇ ਜਗਾਈ ਆ ਕੇ, ਕਹਿੰਦੀ ਭੂਆ ਨੌ ਵੱਜਣ ਵਾਲੇ ਹੋ ਰਹੇ, ਤੂੰ ਉੱਠੀ ਨਹੀਂ ਹੈਗੀ।
ਹਾਂ, ਉਹ ਥਕਾਵਟ ਹੋ ਜਾਂਦੀ ਹੈ, ਮੈਂ ਕਿਹਾ ਸੀ ਅਮਨ ਨੂੰ। ਤਾਂ ਮੇਰਾ ਚਾਹ ਲੈਣ ਆਇਆ ਸੀ, ਅਮਨ ਕਹਿੰਦੀ ਭੂਆ ਕੋਲੇ ਜੱਗ ਪਿਆ ਹੈ, ਮੰਨ ਲਾ ਮੈਂ ਚਾਹ ਪੀ ਪੀ ਲਈਏ। ਉਹ ਚਾਹ ਤਾਂ ਹੈ ਨਹੀਂ ਇਹਦੇ ਵਿੱਚ, ਜੱਗ ਖਾਲੀ ਪਿਆ ਹੈ।
ਚਾਹ ਵਧੀਆ ਸੀ ਕਰੀ ਹੋਈ, ਮੈਂ ਤਾਂ ਲੱਗੀ ਸਵਾਦ, ਮੈਂ ਤਾਂ ਸਾਰੀ ਪੀ ਗਈ।
ਅੱਛਾ ਭੂਆ, ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਮੈਂ ਇੰਨੀ ਕੁ ਏਸੀ 'ਚ ਪਾ ਲਈ ਸੀ ਸਾਰੀ ਜਿੰਨੀ ਕੁ ਚਾਹ ਤੀ, ਵੀ ਇਕੱਠੇ ਪੀ ਲਾਂਗੇ ਚੱਲ।
ਨਹੀਂ ਪੁੱਤ, ਚਾਹ ਥੋੜੀ ਸੀ, ਇੰਨੀ ਨਹੀਂ ਸੀ ਜ਼ਿਆਦਾ ਪਾਈ ਹੋਈ।
ਅੱਛਾ ਚੱਲ।
ਹਾਂ, ਉਹ ਤਾਂ ਮੇਰੇ ਜੋਗੀ ਤੇ ਮੈਂ ਹੀ ਪੀ ਗਈ ਫਿਰ ਉਹਨੂੰ ਤਾਂ।
ਉਹ ਅਮਨ ਕਹਿੰਦੀ ਨਾਲੇ ਮੈਨੂੰ ਪਾ ਲਿਆ, ਨਾਲੇ ਕਹਿੰਦੀ ਲਿਆ ਤੂੰ ਪੀ ਲੇਗਾ। ਚੱਲ ਕੋਈ ਨਾ ਭੂਆ, ਚੱਲ ਇਹ ਮਾਂਜ ਦੂਗੀ, ਮੈਂ ਉੱਥੇ ਅਮਨ ਕੋਲ ਫੜਾਇਆ ਆਉਣਾ।
ਹਾਂ, ਲੈ ਜਾ ਪੁੱਤ ਫੇਰ।
ਹਾਂ, ਕੋਈ ਨਾ, ਠੀਕ ਹੈ।
ਹੋਰ ਭਾਂਡੇ ਰਵਾਂਜਨੇ ਨਾ।
ਲੈ ਆਇਆ ਚਾਹ?
ਹਾਂ।
ਲੈ ਫਿਰ ਪਾ ਲੈ ਬਾਟੀਆਂ 'ਚ, ਮੈਨੂੰ ਵੀ ਨਾ ਐ ਹੋ ਰਿਹਾ ਵੀ ਰੋਕ ਕੇ ਤੋਂ ਚਾਹ ਪੀ ਲਾਂ, ਥੱਕ ਰਹੀ ਆਂ।
ਲੈ ਪੀ ਲੈ ਚਾਹ।
ਚਾਹ ਕਿੱਧਰ ਗਈ?
ਉੱਥੇ ਤੂੰ ਜੱਗ ਧਰੇ ਭੂਆ ਦੇ ਸਰਾਣੇ, ਉਹਦਾ ਭੂਆ ਸਾਰੇ ਦਾ ਸਾਰਾ ਜੱਗ ਪੀ ਗਈ ਚਾਹ ਦਾ।
ਸਾਰਿਆਂ ਦੀ ਕਰੀ ਤੀ ਇਹ 'ਚ ਚਾਹ, ਮੈਂ ਕੱਲੀ ਉਹਦੀ ਨਹੀਂ ਕਰੀ ਸੀਗੀ।
ਮੈਨੂੰ ਐ ਤੀ ਵੀ ਮੇਰੇ ਖਾਤਰ ਲਈ ਹੈਗੀ, ਕਹਿੰਦੀ ਮੈਂ ਤਾਂ ਸਾਰੇ ਦਾ ਸਾਰਾ ਜੱਗ ਪੀ ਗਈ, ਮੈਨੂੰ ਲੱਗੀ ਸਵਾਦ।
ਹਾਏ ਹਾਏ ਰੱਬਾ, ਸਾਰਿਆਂ ਦੀ ਚਾਹ ਕਰੀ ਸੀ, ਇਹੀ ਜਿਹਾ ਕੀ ਖੂਹ ਹੈ ਉਹਦੇ ਭੂਆ ਦੇ। ਉਹ ਗੁਲਗੁਲੇ ਪਕਾਏ, ਗੁਲਗੁਲੇ ਖਾ ਗਈ, ਤੇ ਉਦੋਂ ਮੈਂ ਪਰੌਂਠੇ ਬਣਾਏ, ਪਰੌਂਠੇ ਇੰਨੇ ਖਾ ਗਈ। ਅੱਜ ਚਾਹ ਦਾ ਜੱਗ ਲੈ ਗਈ, ਥੋੜਾ ਹੈਗਾ ਇਹ ਜੱਗ, ਸਾਰਿਆਂ ਦੀ ਚਾਹ ਤੀ ਇਹਦੇ ਵਿੱਚ।
ਹੋਰ ਲੈ, ਉਹ ਤੂੰ ਐਂ ਕਰ ਹੁਣ ਅਹ, ਚਾਹ ਬਣਾ ਲੈ।
ਬਈ ਮੈਨੂੰ ਤਾਂ ਬਣਾਉਣੀ ਪਊਗੀ ਹੁਣ, ਮੇਰੇ ਮੈਨੂੰ ਐ ਹੋ ਰਿਹਾ ਵੀ ਕਿਦੋਂ ਚਾਹ ਪੀ ਲਾ, ਥੱਕ ਰਹੀ ਹਾਂ ਮੈਂ ਵੀ।
ਚੱਲ ਹੋਰ ਬਣਾ ਲੈ, ਆ ਜਾ।
ਚੱਲ ਠੀਕ ਹੈ।
ਫੋਨ ਲਾ ਕੇ ਦੇਖਦੀ ਆ ਤੇ ਵੀ ਉਹ ਮੁੰਡਾ ਆਊ- ਆਊਗਾ, ਕਹਿੰਦਾ ਫੋਨ ਨਹੀਂ ਚੱਕਦਾ ਹੈਗਾ।
ਹੈਲੋ, ਨਾ ਮੈਂ ਰਾ- ਰਾਤ ਫੋਨ ਲਾਇਆ ਸੀ, ਚੱਕਿਆ ਨਹੀਂ ਹੈਗਾ। ਹੈ ਕਦੋਂ ਨੀ ਲਾਈ ਜਾਨੀ ਹੈਗੀ? ਮੈਂ ਦੱਸਾਂ ਤੈਨੂੰ ਬਾਤ ਵੀ ਤੂੰ ਇੱਥੇ ਬੰਨ ਤੇ ਆ ਜਾ ਛੇਤੀ, ਵੀ ਮੈਂ ਆਉਂਦੀ ਹਾਂ ਗੇਟ ਗੇਟ ਲਵੇ ਸਮਾਨ ਲੈ ਕੇ ਕਦਾ ਕਦਾ ਆ ਜਾ ਤੂੰ, ਆਉਂਦੀ ਆ ਮੈਂ।
ਤੁਸੀਂ ਕਿੱਥੇ ਜਾ ਰਹੇ ਤੇ ਭੂਆ ਜੀ?
ਇੱਧਰ ਹੀ ਖੇਤੀ ਗੜਾ ਜਾ ਮਾਰਨਾ।
ਆਹ ਕੀ ਲੈ ਕੇ ਆਏ ਹੋਗੇ?
ਕੁਛ ਨਹੀਂ ਹੈਗਾ।
ਲੈ ਕੋਈ ਕਤੋਂ ਜਾਂਦੇ, ਦਿਖਾ ਦਿਓ ਨਾ।
ਕੁਛ ਨਹੀਂ ਹੈਗਾ, ਮੈਂ ਤੈਨੂੰ ਕਹਿੰਦੀ ਆ ਵੀ ਬਾਹਲੀਆਂ ਗੱਲਾਂ ਮਾਰ ਜਾ, ਕੰਡੇ ਚਾਹ ਕਰਕੇ ਲਿਆ।
ਭੂਆ ਜੀ, ਜੇ ਪੰਜ ਦਸ ਮਿੰਟ ਤਾਂ ਹੋਏ ਨਾ ਤੁਹਾਨੂੰ ਰੋਟੀ ਖਾਧੀ ਨੂੰ, ਹੁਣੀ ਚਾਹ।
ਮੈਂ ਤੈਨੂੰ ਕਹਿ ਤਾ ਵੀ ਬਾਲ ਵਧੀਆ ਪੱਤੀ ਪਾ ਕੇ ਚਾਹ ਬਣਾ ਕੇ ਲਿਆ, ਖੜੀ ਹੋ ਗਈ।
ਚੱਲ ਠੀਕ ਆ ਭੂਆ ਜੀ, ਤੁਸੀਂ ਤਾਂ ਹੀ ਕਰਦੇ ਹੁੰਦੇ ਹੋ। ਲੈ ਜਗਸੀਰ ਚਾਹ।
ਆਹ ਕਿਹੜੇ ਟਾਈਮ ਦੀ ਚਾਹ ਹੈ?
ਜਿੱਦਣ ਦੀ ਬਈ ਆਪਣੇ ਭੂਆ ਆਈ ਉਦਣ ਥਾਂ ਟਿਕਾਣਾ ਹੈ, ਚਾਹ ਤਾਂ ਚੌਵੀ ਘੰਟੇ ਬਣਦੀ ਆ ਆਪਣੀ।
ਹਾਂ, ਉਹ ਤਾਂ ਠੀਕ ਹੈ।
ਮੈਨੂੰ ਐ ਕਹਿੰਦੀ ਸੀ ਅੱਜ ਭੂਆ ਬਾਹਰ ਜਾ ਰਹੀ ਸੀ, ਬਾਹਰੋਂ ਆਈ ਹੈਗੀ, ਐ ਨਹੀਂ ਪਤਾ ਕਿਦੋਂ ਦੀ ਜਾ ਰਹੀ ਸੀਗੀ, ਲਿਫਾਫੇ 'ਚ ਲੈ ਕੇ ਆਈ ਹੈ, ਕਾਲੇ ਜਿਹੇ ਲਿਫਾਫੇ 'ਚ ਕੁਛ। ਮੈਂ ਦੇਖਣ ਲੱਗ ਗਈ, ਆਪ ਕਹਿੰਦੀ ਚੱਲ ਚੱਲ ਚਾਹ ਕਰਕੇ ਲਿਆ, ਕਹਿੰਦੀ ਬਾਹਲਾ ਨਾ ਬੋਲ। ਮੈਂ ਤਾਂ ਝਿੜਕ ਕੇ ਅੰਦਰ ਨੂੰ ਭੇਜਤਾ, ਆਪ ਉੱਥੇ ਗਏ ਚਾਹ ਪੀਤੀ ਉਹਦੇ ਨਾਲ। ਕੀ ਖਾਂਦੀ ਆਈ ਜਾ ਉਹ?
ਕੀ ਪਤਾ ਹੁਣ ਭੂਆ ਦਾ ਕੀ ਪਤਾ ਲੱਗਦਾ ਹੈ, ਇਹਦੀਆਂ ਗੱਲਾਂ ਇਹੀ ਜਾਣੇ।
ਨਾ ਦਿਖਾ ਦਿਖਾਉਂਦੀ ਵੀ ਨਹੀਂ, ਇੱਕੋ ਝੋਲੇ ਨੂੰ ਨਹੀਂ ਹੱਥ ਪਾਉਣ ਦਿੰਦੀ ਬਈ ਉਹ।
ਇਹ ਤਾਂ ਹੀ ਹੈ ਭਈ, ਹੁਣ ਕੀ ਕਹਿ ਸਕਦੇ ਹਾਂ।
ਤੂੰ ਐ ਲੈ ਲੈ, ਆਪਣੇ ਤਾਂ ਪੈੜਕ ਵੀ ਲਵੇ ਲੱਗ ਗਏ, ਇੱਕ ਹੁਣ ਦੋ ਤਿੰਨ ਪੈੜਕ ਹੋਰ ਚੱਕ ਲਏ ਬਈ ਚਾਹ ਦੇ। ਆਪਣੇ ਤਾਂ ਐ ਲਾ ਲੈ ਮੇਰੀ ਇਹ ਚਾਹ ਲੱਗਣ ਲੱਗ ਗਈ, ਇੰਨੀ ਇੰਨੀ ਤਾਂ ਪੱਤੀ ਪਵਾਉਂਦੀ ਐ।
ਹੋਰ ਲੈ ਹੈ ਹੁਣ ਨਾਲੇ ਉਹਦਾ ਕਹਿਣਾ ਇੰਨ- ਜਿਵੇਂ ਉਮਰ ਹੋ ਰਹੀ ਹੈ ਇੰਨੀ ਬੱਤੀ ਦਾ ਉਹਨੂੰ ਹੀ ਨਹੀਂ ਸਿਖਾਉਂਦੀ।
ਪਤਾ ਨਹੀਂ ਬਈ ਇੰਨੀ ਚਾਹ ਕਿੰਨੀ ਆਈ, ਇੰਨੀ ਤਾਂ ਆਪਣੇ ਤੋਂ ਐ ਲਾ ਲੈ, ਆਪਣੇ ਤਾਂ ਥੋੜੀ ਥੋੜੀ ਚਾਹ ਬਣਦੀ ਹੁੰਦੀ ਸੀ। ਜਿੱਦਣ ਦੀ ਭੂਆ ਆਈ ਆ, ਆਪਣੇ ਤਾਂ ਨਾ ਪਤਾ ਹੀ ਨਹੀਂ ਲੱਗਦਾ ਕਿੰਨੇ ਵਾਰੀ ਚਾਹ ਬਣ ਜੇ ਦਿਨ 'ਚ।
ਹੋਰ ਚੱਲ ਕੋਈ ਨਾ, ਪੀਣਾ ਫਿਰ ਚਾਹ ਤਾਂ ਕੋਈ ਨਹੀਂ ਲੈ ਆਈ।
ਚੱਲ ਠੀਕ ਹੈ ਬਈ, ਤੂੰ ਪੀ ਕੇ ਨਾ ਕੱਪ ਉੱਥੇ ਧਰੇ ਰਸੋਈ 'ਚ, ਮੈਂ ਉੱਥੇ ਹੀ ਆ, ਭਾਂਡੇ ਭੁੰਡੇ ਮਾਂਜ ਦੂੰ ਫਿਰ।
ਕੋਈ ਨਾ, ਚੰਗਾ।
ਠੀਕ ਹੈ।
ਹੇ ਆਹ ਤੇ ਸਰੀਰ ਆ ਜਿਵੇਂ ਟੁੱਟਿਆ ਪਿਆ ਤੇ ਇੰਨਾ ਕੁ ਭੋਰਾ ਖਾਣਾ ਸਰੀਰ ਬਣ ਜੇ। ਹੁਣ ਮੈਂ ਮਰ ਜਾਵਾਂ ਤਾਂ ਤੁਰਿਆ ਵੀ ਨਹੀਂ ਜਾਂਦਾ ਹੈਗਾ। ਹੁਣ ਮੈਂ ਕਰਾਂ ਕੀ? ਨਾ ਮੁੰਡਾ ਜਿਹਾ ਫੋਨ ਚੱਕੇ ਖਾ ਲਾ ਭੋਰਾ ਭੋਰਾ ਇੰਨਾ ਕੁ।
ਭੂਆ ਜੀ, ਕੀ ਹੋ ਰਿਹਾ, ਤੁਸੀਂ ਗੇੜੇ 'ਚ ਕੱਟੀ ਜਾਂਦੇ ਹੋ?
ਹਾਂ ਪੁੱਤ, ਪੁੱਤ ਮੇਰੇ ਹੱਡ ਪੈਰ ਦੁਖੀ ਜਾਂਦੇ ਨੇ ਬਣਾਈ।
ਫਿਰ ਤੈਨੂੰ ਦਵਾਈ ਦਵਾ ਲਿਆਣਗੇ।
ਦਵਾਈ ਤਾਂ ਕੀ ਹੈ ਪੁੱਤ, ਮੈਂ ਤਾਂ ਨਾ ਸਰੀਰ ਜਮੀ ਡਾਊਨ ਹੋਇਆ ਪਿਆ ਮੈਂ ਤਾਂ ਨਾ।
ਡਾਕ ਡਾਕਟਰ ਨੂੰ ਬੁਲਾ ਲੈਣਾ ਭੂਆ ਜੀ, ਜੱਗੀ ਨੂੰ ਭੇਜ ਦਿੰਦੀ ਆ ਮੈਂ।
ਚੱਲ ਕੋਈ ਨਾ, ਜੱਗੀ ਤਾਂ ਡਾਕਟਰ ਦਾ ਕੀ ਕਰੂ ਪਾ ਕੇ। ਹੁਣ ਮੈਂ ਫੋਨ ਕਰੀ ਨਾ, ਉਹ ਮੁੰਡਾ ਜਿਹਾ ਫੋਨ ਫੋਨ ਚੱਕੇ।
ਕਿਹੜਾ ਮੁੰਡਾ ਭੂਆ ਜੀ?
ਹੈਗਾ ਤੈਨੂੰ ਕੀ ਪਤਾ, ਤੂੰ ਕਾਹਨੂੰ ਇਹੋ ਜਿਹੇ ਚਸਕੇ ਲੈਂਦੀ ਹੁੰਨੀ ਐ? ਮੇਰਾ ਬਿਸਤਰਾ ਵਿਛਾ ਦੇ, ਮੈਂ ਤਾਂ ਹੁਣ ਪੈਣਾ ਹੈ, ਮੇਰਾ ਸਰੀਰ ਤਾਂ ਬਾਹਲੀ ਡਾਊਨ ਹੋ ਰਹੇਗਾ।
ਭੂਆ ਜੀ ਇੰਨੀ ਛੇਤੀ? ਹਜੇ ਤਾਂ ਰੋਟੀ ਵੀ ਨਹੀਂ ਖਾਧੀ ਹੈਗੀ।
ਨਾ ਪੁੱਤ, ਮੈਨੂੰ ਤਾਂ ਰੋਟੀ ਦੀ ਕੋਈ ਭੁੱਖ ਨਹੀਂ ਹੈਗੀ।
ਅੱਛਾ, ਬਿਸਤਰਾ ਵਿਛਾ ਦਾਂ?
ਹਾਂ, ਬਿਸਤਰਾ ਵਿਛਾ ਪੁੱਤ ਬਣ ਕੇ।
ਚਲ ਆ ਜਾ, ਮੈਂ ਵਿਛਾ ਦਿੰਦੀ ਆ।
ਆ ਜਾ।
ਮੈਂ ਤਾਂ ਸੱਚ ਭੂਆ ਨੂੰ ਵੀ ਪੁੱਛ ਕੇ ਆਣਾ ਹੈਗਾ ਵਿਚਾਰੀ ਨੂੰ, ਰਾਤ ਖਾਏ ਪੀਏ ਬਿਨਾਂ ਹੀ ਪੈ ਗਈ। ਨਾਲ ਮੈਨੂੰ ਤਾਂ ਬੁਖਾਰ ਬਖੂਰ ਨਾ ਹੋ ਰਿਹਾ ਹੋਵੇ ਉਹਨੂੰ, ਤੇ ਨਾਲ ਮੈਂ ਉਹਨੂੰ ਚਾਹ ਪਾਣੀ ਪੁੱਛ ਕੇ ਆਨੀ ਆ, ਅਜੇ ਤੱਕ ਨਹੀਂ ਉੱਠੀ ਹੈਗੀ, ਜਾਨੀ ਆ। ਭੂਆ ਤਾਂ ਸੁੱਤੀ ਪਈ ਹੈ ਜੇ, ਠਾ ਕੇ ਦੇਖਦੀ ਆ। ਭੂਆ, ਓ ਭੂਆ।
ਹਾਂ।
ਉੱਠ ਜਾ ਭੂਆ, ਇੰਨਾ ਚਿਰ ਹੋ ਗਿਆ। ਮੈਂ ਤਾਂ ਤੈਨੂੰ ਐ ਕਹਿੰਦੀ ਚਾਹ ਪਾਣੀ ਪੀਤਾ ਨਹੀਂ ਹੈਗਾ, ਤੈਂ ਮੈਨੂੰ ਐਸੀਆਂ ਤੋਂ ਬਾਜ ਮਾਰੇਂਗੀ ਮੈਨੂੰ।
ਪੁੱਤ, ਮੈਂ ਇੱਥੋਂ ਤਾਂ ਉੱਠਿਆ ਨੀ ਜਾਂਦਾ ਕਿ ਮੈਂ ਤਾਂ ਬਾਹਲੀ ਸਰੀਰ ਡਾਊਨ ਹੋ ਰਿਹਾਗਾ।
ਫਿਰ ਭੂਆ ਐਂ ਕਰਦੇ ਨਾ, ਡਾਕਟਰ ਨੂੰ ਬੁਲਾ ਲੈਨੇ ਆ ਤੇ ਤੈਨੂੰ ਚੈੱਕ ਕਰਾ ਦਿੰਦੇ ਆ ਕਿ ਬੁਖਾਰ ਬਖੂਰ ਨਾ ਹੋ ਰਿਹਾ ਹੋਵੇ ਤੈਨੂੰ।
ਕੁੜੇ ਪੁੱਤ, ਮੈਂ ਤੈਨੂੰ ਅੰਦਰ ਦੀ ਗੱਲ ਕੀ ਦੱਸਾਂ।
ਇਹੀ ਜੀ ਕੀ ਗੱਲ ਹੈ ਭੂਆ ਜੀ, ਮੈਨੂੰ ਦੱਸੋ, ਦੱਸੇ ਵੀ ਨਹੀਂ ਪਤਾ ਲੱਗੂਗਾ ਨਾ।
ਪੁੱਤ ਪੁੱਤ, ਮੈਂ ਤਾਂ ਨਾ ਭੁੱਕੀ ਖਾਨੀ ਆ।
ਭੁੱਕੀ ਕਰਨੀ ਹੈ ਭੂਆ ਜੀ?
ਹਾਂ।
ਇਹ ਕਿਦੋਂ ਬੈਲ ਲਵਾ ਲਿਆ ਤੈਨੇ?
ਹੌਲੀ ਹੌਲੀ ਬੋਲ, ਜੱਗੀ ਨੂੰ ਸੁਣ ਜੂਗਾ।
ਭੂਆ ਜੀ ਹੁਣ ਤਾਂ ਊਂ ਵੀ ਪਤਾ ਲੱਗੂਗੀ, ਫਿਰ ਉਹੀ ਲਿਆ ਕੇ ਦੇਊਗਾ ਜੇ ਕੋਈ ਹੱਲ ਨਾ ਹੋਇਆ ਤੇਰਾ ਕੋਈ।
ਪੁੱਤ, ਮੈਥੋਂ ਤਾਂ ਉਹ ਖਾਏ ਵੱਜਣਾ, ਮੈਨੂੰ ਤਾਂ ਬੈਲ ਲੱਗ ਗਿਆ, ਮੈਥੋਂ ਤਾਂ ਉੱਠਿਆ ਨੀ ਜਾਂਦਾ ਕਿ ਮੇਰੇ ਤਾਂ ਹੱਡ ਹੱਡ ਨਾ ਜਿਹੜੀ ਚੂਰ ਹੋਇਆ ਪਿਆ ਹੈਗਾ।
ਮੈਨੂੰ ਤਾਂ ਐ ਨੀ ਸਮਝ ਆਉਂਦੀ ਭੂਆ, ਤੂੰ ਭੁੱਕੀ ਦਾ ਕਿੱਥੇ ਬੈਲ ਲਾ ਲਿਆ ਉਹਦੇ ਸਰੀਰ ਨੂੰ, ਇਹ ਤਾਂ ਬਾਹਲੀ ਮਾੜੀ ਹੁੰਦੀ ਐ।
ਚੱਲ ਹੁਣ ਤਾਂ ਲੱਗ ਗਿਆ, ਇਹਦਾ ਤਾਂ ਕੋਈ ਹੱਲ ਨਹੀਂ ਹੈਗਾ ਹੁਣ। ਇਹ ਤਾਂ ਹੁਣ ਮੈਨੂੰ ਨਾ ਬਸ ਤੋਂ ਟੁਕੜੇ ਵਿੱਚ ਤਾਂ ਇਹ ਖਾਣੀ ਪਊਗੀ, ਮੈਥੋਂ ਨਹੀਂ ਉੱਠਿਆ ਜਾਂਦਾ ਹੈਗਾ।
ਚੱਲ ਠੀਕ ਹੈ ਭੂਆ ਜੀ, ਗੱਲ ਤਾਂ ਜੱਗੀ ਕੋਲੇ ਮੈਨੂੰ ਕਰਨੀ ਪਊਗੀ, ਉਹੀ ਲਿਆ ਕੇ ਦੇਊਗਾ ਤੇਰਾ ਹੱਲ, ਉਹੀ ਕਰੂਗਾ। ਤੂੰ ਐਨੇ ਕਹਿੰਦਾ ਮੈਂ ਤੈਨੂੰ ਚਾਹ ਪਾਣੀ ਲਿਆ ਨਹੀਂ, ਮੈਂ ਜੱਗੀ ਕੋਲੇ ਜਾ ਕੇ ਗੱਲ ਕਰਦੀ ਆ।
ਹਾਂ ਕਰ ਪੁੱਤ, ਮੇਰਾ ਹੱਲ ਕਰੋ, ਕਿਸੇ ਲੋਟ ਕਰੋ। ਤੂੰ ਜੱਗੀ ਨੂੰ ਦੱਸ ਦੇ ਵੀ ਭੂਆ ਤਾਂ ਭੁੱਕੀ ਖਾਂਦੀ ਆ, ਉਹ ਤੋਂ ਬਿਨਾਂ ਉਹ ਤੋਂ ਉੱਠਿਆ ਨੀ ਜਾਂਦਾ।
ਹਾਂ
ਚੱਲ ਮੈਨੂੰ ਨਾਲੇ ਵਧੀਆ ਜੀ ਚਾਹ ਵਧੀਆ ਪ- ਪੱਤੀ ਪਾ ਕੇ ਚਾਹ ਕਰਕੇ ਲਿਆ।
ਹਾਂ ਮੈਂ ਲਿਆਨੀ ਆ, ਲਿਆਨੀ ਆ, ਕੋਈ ਨਾ। ਹਾਂ ਤੇਰਾ ਸਰੀਰ ਤਾਂ ਹੁਣ ਕਾਇਮ ਜਤ ਕਰਨੀ ਪਊਗਾ ਤੇਰਾ, ਮੈਂ ਲਿਆਨੀ ਆ। ਚੰਗਾ ਜਗਸੀਰ, ਕੀ ਕਰੀ ਜਾਂਦਾ ਸੀ?
ਹਾਂ ਬਈ। ਹੱਥੇ ਧੋਨਾ, ਹੋਰ ਕੀ ਕਰਦਾ।
ਓਹੋ, ਮੈਂ ਤਾਂ ਮੇਰੇ ਤਾਂ ਦਿਮਾਗ ਹੀ ਉਲਝਿਆ ਪਿਆ ਬਈ, ਮੈਂ ਵੀ ਨਾ ਉਲਝੀ ਪਈ ਆ।
ਹਾਂ, ਕੀ ਹੋ ਗਿਆ?
ਉਹ ਭੂਆ ਕੋਲੇ ਗਈ ਸੀ ਮੈਂ ਰਾਤੀ, ਗੇੜੇ ਜੇ ਕੱਟੀ ਗਈ, ਮੈਨੂੰ ਹੋ ਰਹੀ ਸੀ ਵੀ ਬੁਖਾਰ ਬਖੂਰ ਹੋ ਰਿਹਾ ਹੋਣਾ।
ਹਾਂ, ਅੱਛਾ, ਉੱਠ ਗਈ?
ਹਾਂ, ਉੱਠ ਗਈ, ਮੈਂ ਠਾ ਕੇ ਆਈ ਆਂ, ਆਪ ਤਾਂ ਕਾਹਨੂੰ ਉੱਠੀ ਹੈਗੀ।
ਅੱਛਾ,
ਨੂੰ ਐ ਸੀ ਵੀ ਚੱਲ ਬੁਖਾਰ ਬਖੂਰ ਹੋਣਾ, ਸਰੀਰ ਜਿਹਾ ਜ਼ਿਆਦਾ ਡਾਊਨ ਜਿਹਾ ਹੋ ਰਿਹਾ ਸੀ ਬਈ। ਉਹ ਡਾਊਨ ਤਾਂ ਤਾਂ ਹੋ ਰਿਹਾ ਤੇ ਭੁੱਕੀ ਖਾਂਦੀ ਉਹ ਤਾਂ।
ਭੁੱਕੀ ਖਾਂਦੀ ਐ?
ਹਾਂ, ਉਹਦਾ ਕਹਿੰਦੀ ਮੇਰਾ ਹੱਲ ਕਰੋ, ਮੈਨੂੰ ਕਿਤੋਂ ਲਿਆ ਕੇ ਦਿਓ, ਨਹੀਂ ਮੇਰਾ ਸਰੀਰ ਤਾਂ ਉਸੇ ਤੇ ਚੱਲਦਾ। ਮੈਂ ਉਹਨੂੰ ਤਾਂ ਬੈਲ ਵੀ ਇੰਨਾ ਲਾ ਰੱਖਿਆ, ਭੁੱਕੀ ਵੀ ਇੰਨੇ ਇੰਨੀ ਖਾਂਦੀ ਹੈ।
ਉਹ ਤਾਂ ਹੀ ਦੇਖ ਚਾਹ ਮੰਗਾਉਂਦੀ ਤੀ ਇੰਨੇ ਵਾਰੀ, ਤੇ ਲਿਫਾਫੇ 'ਚ ਤੂੰ ਕਹਿੰਦੀ ਤੇ ਪਤਾ ਨਹੀਂ ਕੀ ਲਿਆਈ ਐ।
ਹਾਂ ਸਮਾਨ ਮੰਗਾਇਆ ਬਈ ਇਹਨੇ, ਮੈਨੂੰ ਤਾਂ ਹੁਣ ਪਤਾ ਲੱਗਿਆ। ਕਹਿੰਦੀ ਕੋਈ ਫੋਨ ਫੋਨ ਤੇ ਆਇਆ ਨਹੀਂ ਆਇਆ ਵੀ, ਕਹਿੰਦੀ ਸੁਣੀ ਹੈ ਮੈਂ ਕਰਿਓ ਫੋਨ ਕਰਿਆ, ਕਹਿੰਦੀ ਕਿਸੇ ਨੇ ਫੋਨ ਨਹੀਂ ਚੱਕਿਆ। ਮੈਂ ਪੁੱਛਿਆ ਵਾ ਭੂਆ ਜੀ ਕੌਣ ਆ, ਕਹਿੰਦੀ ਤੈਂ ਕੀ ਲੈਣਾ।
ਫੇਰ ਲੈ, ਇਹਦਾ ਬੈਲ ਆਈ ਬੈਠੀ ਐ ਕਿ ਕਸੂਤਾ।
ਫਿਰ ਹੁਣ ਮੈਂ ਕੀ ਕਰਾਂ? ਮੈਂ ਕਹਿੰਦੀ ਜੱਗੀ ਕੋਲੇ ਨਾਲ ਗੱਲ ਕਰੀ। ਮੈਂ ਭਾਈ ਜੇ ਜੱਗੀ ਕੋਲੇ ਨਹੀਂ ਗੱਲ ਕਰੂੰ, ਊਂ ਕਿਹੜਾ ਉਹਨੂੰ ਪਤਾ ਨਹੀਂ ਲੱਗੂਗਾ। ਕਹਿੰਦੀ ਮੇਰੇ ਤਾਂ ਹੱਲ ਕਰ, ਕਹਿੰਦੀ ਜੱਗੀ ਨੂੰ ਕਹਿ ਕਿਵੇਂ ਕਰ ਮੇਰਾ ਹੱਲ ਕਰਨੀ, ਮੈਂ ਤਾਂ ਕਹਿੰਦੀ ਜਮੀ ਹੋ ਜਾਊਂਗੀ, ਬੀਤ ਜਾਊਂਗੀ।
ਚੱਲ ਕੋਈ ਨਾ, ਚੱਲ ਹੁਣ ਕਈ ਵਾਰ ਬੈਲ ਲੱਗਦਾ ਫਿਰ ਔਖਾ ਹੁੰਦਾ। ਕੋਈ ਨਾ, ਮੈਂ ਫਿਰ ਲਿਆਨਾ ਕਿਸੇ ਤੋਂ, ਕੋਈ ਖਾਂਦਾ ਹੋਵੇ ਆਪਣੇ ਵਿਹੜੇ 'ਚ ਦੇਖਦਾ ਕਿਤੋਂ ਪਤਾ ਕਰਦਾ।
ਹਾਂ ਕੋਈ ਦੇਖ ਲੈ। ਠੀਕ ਹੈ।
ਕੋਈ ਨਾ, ਮੈਂ ਲਿਆਨਾ, ਇਹਨੇ ਤੂੰ ਚਾਹ ਚੂ ਕਰਕੇ ਦੇ ਉਹਨੂੰ ਕੈੜੀ ਜੀ।
ਹਾਂ ਮੈਂ ਚਾਹ ਕਰਦੀ ਆ ਉਹਨੂੰ।
ਹੋਰ।
ਠੀਕ ਹੈ।
ਅਜੇ ਤੱਕ ਨਹੀਂ ਆਇਆ ਹੈਗਾ। ਮੈਂ ਤਾਂ ਉੱਠਣ ਜੀ ਨਹੀਂ ਕਰਦਾ ਹੈਗਾ, ਮੈਂ ਤਾਂ ਬਾਹਲੀ ਡਾਊਨ ਹੋ ਰਹੀ ਹਾਂ।
ਲੈ ਭੂਆ ਜੀ ਚਾਹ।
ਕੋਈ ਚਾਹ ਤਾਂ ਦੇ ਹੀ, ਮੈਂ ਤਾਂ ਪੀਣ ਤਾਂ ਕੌਣ ਜੀ ਕਰਦਾ ਹੈਗਾ।
ਉਹ ਭੂਆ ਜੀ, ਇੰਨੇ ਚਾਹ ਪੀ ਲਓ, ਇੰਨੇ ਜੱਗੀ ਜਾ ਰਿਹਾ ਹੈਗਾ, ਆਉਣ ਵਾਲਾ ਹੈਗਾ, ਕੋਈ ਗੱਲ ਨਹੀਂ, ਇੰਨੇ ਚਾਹ ਨਾਲ ਥੋੜਾ ਸਰੀਰ ਕਾਇਮ ਜਾ ਹੋ ਜਾਊਗਾ।
ਉਹਨੂੰ ਫੋਨ ਕਰਿਆ ਸੀ ਰਾਤ ਨੂੰ, ਉਹ ਰਾਤ ਨੂੰ ਫੋਨ ਨਹੀਂ ਚੱਕਦਾ ਹੈਗਾ, ਤੜਕੀ ਕਦੇ ਤੜਕੀ ਨਹੀਂ ਚੱਕਿਆ ਹੈਗਾ।
ਉਹ ਭੂਆ ਜੀ, ਹੁਣ ਅਗਲਾ ਸੌ ਆਪਦਾ ਕੋਈ ਕੰਮ ਧੰਦੇ ਤੇ ਲੱਗਿਆ ਰਹਿੰਦਾ, ਨਹੀਂ ਵੀ ਅਗਲੇ ਦੇ ਚੇਤੇ ਰਹੀ ਹੋਣੀ ਗੱਲ।
ਹੁਣ ਜੱਗੀ ਵੀ ਨਹੀਂ ਆਇਆ ਮੁੜ ਕੇ, ਉਹਨੂੰ ਵੀ ਬਾਹਲੀ ਟਾਈਮ ਲਾਤਾ।
ਉਹ ਤਾਂ ਭੂਆ ਹੁਣ ਪਿੰਡ 'ਚ ਗਿਆ ਹੈ, ਹੁਣ ਪਹਿਲਾਂ ਗੱਲਬਾਤ ਕਰੂ, ਹੁਣ ਸਿੱਧੀ ਤਾਂ ਨਹੀਂ ਅਗਲੇ ਤੋਂ ਮੰਗੀ ਜਾਂਦੀ। ਜੱਗੀ ਕਿਹੜਾ ਖਾਂਦਾ ਹੈਗਾ ਜਿਹੜਾ ਉਹ ਅਗਲਾ ਲਿਆ ਕੇ ਤੈਨੂੰ ਪਹਿਲੀ ਲੈ ਦਿਆ ਦੇ। ਤੂੰ ਵੀ ਪਹਿਲਾਂ ਲੈ ਮੈਨੂੰ ਤਾਂਹੀਓ ਬੈਗ ਜਲ ਘੁੰਮਦੀ ਰਹਿੰਦੀ ਸੀਗੀ, ਇਹਦੇ ਵਿੱਚ ਇਹੀ ਕੁਛ ਰੱਖਦੀ ਸੀ ਤੂੰ।
ਆਹੀ ਕੁਛ ਰੱਖ ਲੈ, ਇਸੇ ਨਾਲ ਹੀ ਸਰੀਰ ਖੜਦਾ ਮੇਰੇ ਤਾਂ।
ਫਿਰ ਭੂਆ ਤੂੰ ਪਹਿਲੀ ਕਹਿ ਦਿੰਦੀ ਸਾਨੂੰ ਵੀ ਭਾਈ ਮੇਰੇ ਤਾਂ ਆਹੀ ਬੈਲ ਹੈਗਾ, ਫਿਰ ਤੇਰੇ ਪਹਿਲੀ ਹੱਲ ਕਰ ਦਿੰਦੇ।
ਮੈਨੂੰ ਐ ਜੀ ਵੀ ਜਵਾਖਣ ਨਾ ਲੱਗ ਜੇ ਵਰਤਾ।
ਲੈ ਭੂਆ, ਤੇਰਾ ਹੱਲ ਹੋ ਗਿਆ।
ਉਹ ਆ ਗਿਆ ਜੱਗੀ।
ਲੈ ਪੁੱਤ, ਫੋਨ ਕਰਦੇ ਨੀ। ਛੇ ਛੇਤੀ ਮੈਨੂੰ ਛੇਤੀ ਮੈਨੂੰ ਪਾਣੀ ਦਿਆ ਕਰਦੇ ਨੀ।
ਦੇਖ ਲੈ, ਭੂਆ ਨੂੰ ਤਾਂ ਬਾਹਲੀ ਕਾਹਲ ਹੋ ਰਹੀ ਹੈ, ਚਾਹ ਵੀ ਨਹੀਂ ਪੀਤੀ।
ਆ ਚਾਹ ਪੀ ਲੈ ਭੂਆ ਫਿਰ।
ਚਾਹ ਨਹੀਂ ਪੀਂਦੀ।
ਨਾ, ਚਾਹ ਤਾਂ ਠੰਡੀ ਹੋ ਰਹੀ ਹੈ, ਚਾਹ ਤਾਂ ਮੈਂ ਫੇਰ ਦੇਖੂੰਗੀ।
ਚੱਲ ਮੈਂ ਪਾਣੀ ਲਿਆਉਣਾ।
ਚੱਲ ਤੂੰ ਲਿਆ ਦੇ ਭਈ, ਮੈਂ ਚੱਲ ਆਹ ਗਲਾਸ ਧਰਿਆ ਵਾਂ।
ਮੈਂ ਕਹੂੰਗੀ ਨਾ ਤਾਂ ਗਰਮ ਕਰ ਲਈ।
ਚਾਹ ਤਾਂ ਮੈਂ ਹੁਣੀ ਬਣਾਈ ਆ ਭੂਆ ਜੀ, ਮੈਂ ਤਾਈਓ ਆਈ ਤੀ ਤੇਰੇ ਕੋਲੇ ਵੀ ਤੂੰ ਸਵੇਰ ਦਾ ਕੁਛ ਖਾਇਆ ਨਹੀਂ ਹੈਗਾ, ਨਾ ਤੂੰ ਰਾਤੀ ਖਾ ਕੇ ਪਈ ਹੈਗੀ।
ਬਸ ਇਹ ਜਦੋਂ ਮੈਂ ਇਹ ਖਾ ਰਿਹਾ ਨਾ, ਮੇਰਾ ਸਰੀਰ ਆਟੋਮੈਟਿਕ ਵਧੀਆ ਹੋ ਜਾਊਗਾ।
ਚੱਲ ਠੀਕ ਹੈ, ਚਾਹ ਗਰਮ ਕਰਦੀ ਆ।
ਲੈ ਭੂਆ, ਪਾਣੀ ਪੀ ਲੈ।
ਬੇ ਪੁੱਤ, ਇੰਦੇ ਕਰਦੇ ਪਾਣੀ ਗਰਮ ਕਰਕੇ ਨਹਾਉਣਾ ਚਾਹੀਦਾ ਹੈ। ਇਹ ਨਾ ਠੰਡੇ ਪਾਣੀ ਨਾਲ ਅਸਰ ਨਹੀਂ ਕਰਦੀ ਹੈਗੀ।
ਭੂਆ ਮੈਨੂੰ ਭੁੱਕੀ ਖਾਣੀ ਦੱਸ ਗਿਆ ਹੈ।
ਮੈਂ ਭੁੱਕੀ ਖਾਣੀ ਕਾਹਨੂੰ ਸਿਖਾਉਂਦੀ ਤੈਨੂੰ ਵੀ ਅੱਗੇ ਬਾਅਦ ਹੀ ਮੈਂ ਤੈਨੂੰ ਜਾਣਕਾਰੀ ਕਹਿੰਦੀ ਆ ਵੀ ਜੇ ਕਦੇ ਕੋਈ ਪਾਣੀ ਤਾਂ ਨਹੀਂ ਮੰਗੇ, ਗਰਮ ਪਾਣੀ ਦੇਣਾ ਚਾਹੀਦਾ ਹੈ।
ਹੋਰ ਮੈਨੂੰ ਮੱਤ ਦੇਖ ਲੈ ਕੀ ਦਿੰਨੀ ਐ ਤੂੰ, ਵੀ ਭੁੱਕੀ ਖਾ ਕੋਈ ਖਾਂਦਾ ਹੋਵੇ ਉਹਨੂੰ ਐ ਕਰੋ ਐ ਕਰੋ ਐ। ਹੁਣ ਤੇ ਤੂੰ ਖਾਣੇ ਪਰ ਸਾਰਿਆਂ ਨੂੰ ਐਂ ਉਹ ਹੋਊਗਾ।
ਚੱਲ ਪੁੱਤ, ਮੈਂ ਤੈਨੂੰ ਐ ਕਹਿੰਦੀ ਆ, ਧੰਨਵਾਦ ਤੇਰਾ, ਤਾਂ ਮੈਨੂੰ ਭੁੱਕੀ ਲੈ ਕੇ ਦੇਤੀ। ਮੇਰਾ ਸਰੀਰ ਨਾ ਬੜੀ ਡਾਊਨ ਹੋ ਰਿਹਾ ਸੀ, ਹੁਣ ਮੇਰਾ ਆਟੋਮੈਟਿਕ ਮੇਰਾ ਸਰੀਰ ਨਾ ਐ ਨਾ ਹੋ ਗਿਆ ਵੀ ਜਨ ਦਾ ਪਤਾ ਨਹੀਂ ਕਿੰਨਾ ਕੁ ਹੋ ਗਿਆ ਸਰੀਰ ਦੇ ਵਿੱਚ ਤਾਕਤ ਆ ਗਈ।
ਚੱਲ ਕੋਈ ਨਾ, ਜੇ ਤੂੰ ਰਾਤ ਦੱਸਦਾ ਨਹੀਂ ਪਰ ਰਾਤ ਹੀ ਹੱਲ ਕਰ ਦਿੰਦੇ ਕਿਸੇ ਨਾ ਕੁਛ।
ਵੀ ਪੁੱਤ, ਉਹ ਤਾਂ ਮੈਂ ਤੁਹਾਨੂੰ ਡਰਦੀ ਨਹੀਂ ਦੱਸਿਆ ਵੀ ਮਹਾਂ ਜਵਾਕ ਐ ਕਹਿਣਗੇ ਵੀ ਭੂਆ ਭੁੱਕੀ ਖਾਂਦੀ ਹੈ। ਮੈਂ ਤਾਂ ਚੋਰੇ ਚੋਰੇ ਕਰਦੀ ਸੀ। ਮੈਂ ਤਾਂ ਉਹਨੂੰ ਫੋਨ ਕਰਿਆ ਮੁੰਡੇ ਨੂੰ ਰਾਤ ਨੂੰ, ਉਹਨੇ ਨੀ ਚੱਕਿਆ ਤੇ ਤੜਕੀ ਨੂੰ ਉਹਨੇ ਚੱਕਿਆ, ਵੀ ਮੈਂ ਜਵਾਕਾਂ ਨੂੰ ਪਤਾ ਨਾ ਲੱਗ ਜੇ ਵੀ ਜਦ ਇੰਨੀ ਕੁ ਹੈਗੀ ਆ, ਮੈਂ ਖਾ ਕੇ ਚੱਲ ਫਿਰ ਆਪਦਾ ਵੀ ਅੱਜ ਸਵੇਰ ਫਿਰ ਮੈਂ ਘਰ ਨੂੰ ਜਾਊਂਗੀ।
ਚੱਲ ਕੋਈ ਨਾ, ਹੁਣ ਇਹਨੂੰ ਸਾਂਭ ਲੈ ਤੇ ਜਦੋਂ ਤੈਨੂੰ ਐ ਲੱਗੇ ਫਿਰ ਉਹ ਕਰ ਲਈ। ਹੁਣ ਹੌਲੀ ਹੌਲੀ ਛੱਡ ਦੇ ਇਹਨੂੰ, ਇਹ ਬੈਲ ਬਾਹਲਾ ਬੁਰਾ ਹੈ।
ਇਹ ਪੈਰ ਕਿਵੇਂ ਛੁੱਟੂਗਾ? ਇਹ ਤਾਂ ਮੈਂ ਖਾਂਦੀ ਹਾਂ ਇੰਨਾ ਇੰਨਾ ਫੇਰ ਹੀ ਕੰਮ ਕਰਦੀ ਹਾਂ।
ਕੋਈ ਨਾ, ਹੌਲੀ ਹੌਲੀ ਸੁਭਾਅ ਹਟ ਜੂਗਾ ਤੇ ਹੁਣ ਇਹਨੂੰ ਸਾਂਭ ਲੈ, ਇਹ ਨਾ ਡੋਲ ਲਈ, ਬਾਹਲੀਆਂ ਗੱਲਾਂ ਮਾਰ ਤੇ ਹੁਣ ਪੈ ਜਾ।
ਆਪਾ ਇੰਨੇ ਚੰਗਾ, ਤੂੰ ਜਾ ਫਿਰ ਕੋਈ ਕੰਮ ਕਰ ਲੈ।
ਹੋਰ ਤੂੰ ਸਾਂਭ ਲੈ ਹੁਣ।
ਮੈਂ ਹਾਂ ਸਾਂਭਦੀ ਹੁਣ ਤਾਂ ਮੈਂ ਜੇ ਨਾ ਬਸ।
ਆ ਪਾਣੀ ਹੋਰ ਤਾਂ ਨਹੀਂ ਪੀਂਦੀ? ਚੱਲ ਠੀਕ ਹੈ।
ਹੁਣ ਭੂਆ ਜੀ ਠੀਕ ਹੋ?
ਹਾਂ, ਠੀਕ ਆ ਪੁੱਤ, ਮੈਂ ਹੁਣ ਐਟੋਮੈਟਿਕ ਠੀਕ ਆ, ਵਧੀਆ ਮੇਰਾ ਸਰੀਰ ਬਣਿਆ ਹੋਇਆ ਹੁਣ।
ਅੱਛਾ।
ਹਾਂ, ਹੁਣ ਤਾਂ ਨਾ ਮੈਨੂੰ ਐਂ ਲੱਗਦਾ ਵੀ ਤੂੰ ਨਾ ਵੀ ਤੇਰਾ ਕੁਛ ਨਹੀਂ ਦੁਖਦਾ ਹੈਗਾ।
ਅੱਛਾ।
ਹਾਂ।
ਫਿਰ ਉਹੀ ਜੱਗੀ ਇਹੀ ਕਹਿੰਦਾ ਸੀ, ਜੇ ਭੂਆ ਕਹਿੰਦਾ ਆਪਾਂ ਨੂੰ ਪਹਿਲਾਂ ਕਹਿ ਦਿੰਦੀ, ਇੰਨਾ ਔਖਾ ਹੋਣ ਹੀ ਨਹੀਂ ਦਿੰਦਾ ਸੀ, ਰਾਤ ਹੀ ਲਿਆ ਦਿੰਦਾ ਕਹਿੰਦਾ ਮੈਂ।
ਐ ਪੁੱਤ, ਉੱਥੇ ਤਾਂ ਆਪਣੇ ਸਾਰੇ ਟੱਬਰ ਨੂੰ ਪਤਾ ਹੈ।
ਅੱਛਾ।
ਇੱਥੇ ਹੁਣ ਆਏ ਆ ਵੀ ਹੁਣ ਤੁਹਾਨੂੰ ਪਤਾ ਲੱਗ ਰਿਹਾ ਵੀ ਭੂਆ ਵੀ ਆਹ ਚੀਜ਼ ਖਾਂਦੀ ਹੈਗੀ।
ਉਹ ਚਲੋ ਤੁਹਾਡੀ ਗੱਲ ਉਹ ਮੰਨਦੀ ਆ ਮੈਂ ਵੀ, ਚਲ ਐਵੇਂ ਭੂਆ ਥੋੜੀ ਥੋੜੀ ਘੱਟ ਕਰਦੇ ਜਾਓ, ਇਹ ਫਿਰ ਨੁਕਸਾਨ ਕਰਦੀ ਹੈ ਸਰੀਰ ਨੂੰ।
ਉਹ ਐ ਤਾਂ ਹੈਗਾ ਪੁੱਤ, ਇਹ ਬੈਰ ਲੱਗਿਆ ਤਾਂ ਮਾੜਾ ਹੈ। ਮੈਂ ਤੁਹਾਨੂੰ ਸਾਰੀ ਸੀਕਤ ਦੇਣੀ ਹੈਗੀ ਵੀ ਹੁਣ ਮੈਨੂੰ ਬੈਰ ਲੱਗ ਰਿਹਾ, ਦੇਖਾ ਹੁਣ ਮੈਂ ਇੱਥੋਂ ਖਾਦੇ ਤੋਂ ਬਿਨਾਂ ਮੈਂ ਇੱਥੋਂ ਖੜਾ ਨਹੀਂ ਹੋਇਆ ਜਾਂਦਾ ਹੈ।
ਹੂੰ। ਹੂੰ। ਇਹ ਤਾਂ ਹੈ। ਉਹੀ ਤਾਂ ਹੈ।
ਹੋਰ ਮੈਂ ਵੀ ਇਹ ਕਹਿਣਾ ਭੂਆ ਵੀ ਤੂੰ ਹੌਲੀ ਹੌਲੀ ਨਾ ਥੋੜੀ ਥੋੜੀ ਘਟਾ ਦੇ, ਵੀ ਚੱਲ ਇੱਕੋ ਲਖਤ ਨਹੀਂ ਘਟਾਈ ਜਾਂਦੀ, ਆਪਾਂ ਮੰਨਦਾ ਬੈ ਲੱਗਿਆ ਮਾੜਾ ਹੁੰਦਾ ਹੈ, ਪਰ ਕਿਤੇ ਨਾ ਕਿਤੇ ਹੌਲੀ, ਜਿਵੇਂ ਹੁਣ ਚਾਹ ਪੀਣੀ ਹੈ, ਐਡੀ ਅਮਨ ਕਹਿੰਦੀ ਇੰਨੀ ਇੰਨੀ ਪੱਤੀ ਪਵਾਉਂਦੀ ਹੈ, ਤਾਂ ਮੈਂ
ਮੈਂ
ਕਹਿੰਦੀ ਮੈਂ ਤਾਂ
ਤੈਨੂੰ ਇਹੀ ਕਹਿਣਾ ਵੀ ਤੂੰ ਥੋੜੀ ਥੋੜੀ ਘਟਾ।
ਕਹਿੰਦੀ ਮੈਂ ਤਾਂ ਸੰਗਦੀ ਤੀ, ਨਹੀਂ ਤਾਂ ਮੈਂ ਰਾਤ ਹੀ ਔਖੀ ਹੋ ਰਹੀ ਸੀ, ਰਾਤ ਹੀ ਦੱਸ ਦਿੰਦੀ, ਕਹਿੰਦੀ ਮੈਂ ਤਾਂ ਡਰ ਗਈ।
ਹੋਰ ਮੈਂ ਪੁੱਛਿਆ ਤੀ।
ਮੈਂ ਤਾਂ ਪੁੱਤ ਸੋਥੋਂ ਲੁਕੋ ਰੱਖਦੀ ਤੀ, ਮੈਂ ਖਾਣੀ ਤਾਂ ਇੰਨੀ ਇੰਨੀ ਤੀ, ਤਾਂ ਹੀ ਮੇਰਾ ਸਰੀਰ ਬਣਿਆ ਰਹਿੰਦਾ ਸੀ। ਹੁਣ ਉਹ ਮੁੱਕ ਗਈ, ਮੈਂ ਉਹਨੂੰ ਫੋਨ ਕਰਿਆ, ਉਹਨੇ ਫੋਨ ਨਹੀਂ ਚੱਕਿਆ ਰਾਤ ਨੂੰ, ਤੜਕੇ ਵੀ ਕਰਿਆ, ਤੜਕੇ ਵੀ ਨਹੀਂ ਚੱਕਿਆ ਹੈਗਾ।
ਕਿਹਨੇ ਜਿਹੜਾ ਕੋਈ ਦੇ ਕੇ ਜਾਂਦਾ ਹੈ?
ਦੇ ਕੇ ਜਾਂਦਾ ਹੈ। ਹੁਣ ਫਿਰ ਮੈਂ ਸੋਥੋਂ ਆਏ ਲੁਕੋਤੀ, ਉੱਥੇ ਤਾਂ ਭਾਈ ਸਾਰੇ ਟੱਬਰ ਨੂੰ ਪਤਾ ਹੈ ਵੀ ਖਾਂਦੀ ਹੈ। ਹੁਣ ਮੈਂ ਸੋਥੋਂ ਆਏ ਲੁਕੋ ਰੱਖਦੀ ਵੀ ਜਵਾਕਾਂ ਨੂੰ ਪਤਾ ਲੱਗੂ। ਮੇਰਾ ਪੁੱਤ ਹੁਣ ਨਾ ਤੇਰੇ ਕਹਿਣੇ ਤੇ ਹੁਣ ਮੈਂ ਘੱਟ ਕਰ ਦੂੰਗੀ, ਨਾਲੇ ਮੈਂ ਘੱਟ ਪੀਆ ਕਰੂੰਗੀ ਚਾਹ।
ਹੂੰ।
ਵੀ ਇਹ ਮੈਂ ਤੁਹਾਨੂੰ ਕਹਿੰਦੀ ਆ ਵੀ ਇਹ ਬੈਰ ਲੱਗਿਆ ਬਹੁਤ ਮਾੜਾ ਹੈ, ਵੀ ਦੇਖ ਸੀਕਤ ਦਿੰਦੀ ਤੁਹਾਨੂੰ ਵੀ ਆਹ ਬੈਰ ਤਾਂ ਨਾ ਕੋਈ ਕਿਸੇ ਨੂੰ ਨਾ ਲੱਗੇ, ਨਾ ਕੋਈ ਖਾਵੇ ਨਾ ਕੋਈ ਪੀਵੇ। ਹੁਣ ਆਪਾਂ ਜਦੋਂ ਖਾਣੇ ਪੀਣਾ ਆਪਾਂ ਦੁੱਗਣੀ ਚਾਹ ਦਾ ਵੀ ਖਰਚ ਕਰਦੇ ਹਾਂ।
ਹਾਂ।
ਹੁਣ ਮੈਂ ਘੱਟ ਕਰ ਦੂੰਗੀ ਘੱਟ।
ਚਾਹ ਤਾਂ ਭੂਆ ਨਾ ਪੀਤੀ ਕੋਈ ਮਾੜੀ ਨਹੀਂ, ਕੋਈ ਵੀ ਚੀਜ਼ ਹੈ ਖਾਣ ਪੀਣ ਖਾਤਰ ਹੀ ਬਣਾਈ ਹੈ, ਪਰ ਹੁਣ ਜਿਵੇਂ ਤੂੰ ਇੰਨਾ ਨਾ ਬੁੱਕ ਬੁੱਕ ਅੱਧਾ ਅੱਧਾ ਪੈਕਟ ਚਾਹ ਦਾ ਵਿੱਚ ਬਾਲ ਕੇ ਪੀਵੇਂਗੀ, ਉਹ ਮਾੜਾ ਹੈ। ਤੇ ਜ਼ਿਆਦੇ ਨਾ ਪੀਓ ਪੱਤੀ।
ਉਹ
ਹੁਣ ਜਿਵੇਂ ਆਪਾਂ ਨਾਰਮਲ ਚਾਹ ਪੀਂਦੇ ਆ, ਉਹ ਕੋਈ ਮਾੜੀ ਨਹੀਂ ਹੁੰਦੀ। ਹੁਣ ਅਸੀਂ ਪੀਂਦੇ ਹੀ ਆ, ਸਾਰਾ ਸਾਰੀ ਦੁਨੀਆ ਪੀਂਦੀ ਹੈ। ਅਮੜਾ ਕਹਿੰਦਾ ਸੀ ਮੈਂ ਉਹ ਮੰਮੀ ਦਾ ਫੋਨ ਆਇਆ ਸੀ, ਉਹ ਕਹਿੰਦੇ ਮੈਂ ਹੱਥਾਂ ਤੱਕ ਆ ਜਾਊਂਗੀ।
ਅੱਛਾ। ਅੱਛਾ, ਆਓਗੇ ਮੰਮੀ?
ਹਾਂ।
ਫਿਰ ਮੈਂ ਕਹਿੰਦੀ ਪੁੱਤ, ਫਿਰ ਤੇਰੀ ਮੰਮੀ ਹੱਥ ਨੂੰ ਆ ਜੀ, ਮੈਨੂੰ ਚਲਾਇਓ ਤੁਸੀਂ।
ਕੋਈ ਨਾ, ਮੰਮੀ ਨੂੰ ਮਿਲ ਕੇ ਨਹੀਂ ਜਾਂਦੀ ਭੂਆ।
ਹਾਂ ਭੂਆ ਜੀ, ਮਿਲ ਕੇ ਵਗ ਜਿਓ।
ਚੱਲ ਕੋਈ ਗੱਲ ਨਹੀਂ ਪੁੱਤ, ਫੇਰ ਆ ਜੂ ਮੈਂ। ਤੇ ਮੈਨੂੰ ਹੁਣ ਤੂੰ ਕੰਮ ਧੰਦਾ ਕਰ ਲਓ ਤੁਸੀਂ, ਵੀ ਮੈਨੂੰ ਬੱਸ ਆਉਣ ਵਾਲੀ, ਮੈਨੂੰ ਬੱਸ ਤੇ ਚੜਾਇਆ ਤੂੰ ਜਾ ਕੇ ਹੈਂ।
ਚੱਲ ਭੂਆ ਜੀ, ਮੈਂ ਰੋਟੀ ਬਣਾ ਲਾਂ ਤੁਹਾਡੇ ਵਾਸਤੇ ਤੇ ਤੁਸੀਂ ਇੰਨੇ ਰੈਸਟ ਕਰ ਲਓ। ਚੱਲ ਜੱਗੀ, ਤੂੰ ਵੀ ਕੋਈ ਕੰਮ ਕਰ ਲਈ ਬਈ।
ਹਾਂ, ਚਲ ਰੋਟੀ ਬਣਾ ਦੇ ਭੂਆ ਨੂੰ। ਹਾਂ।
ਨਾ ਕੋਈ ਨੀ।
ਹਾਂ, ਬਣਾ ਲਓ ਪੁੱਤ।
ਹਾਂ, ਠੀਕ ਹੈ ਭੂਆ, ਨੇ ਪੈ ਜਾ ਤੂੰ।
ਹਾਂ ਭਾਈ ਨੇ ਪੁੱਤ ਮੈਂ।